ਆ ਜਾ ਤੂੰ, ਮਹੀਨੇ ਦਾ ਤਿੰਨ ਚਾਰ ਹਜ਼ਾਰ ਡਾਲਰ ਬਣ ਜਾਊਗਾ, ਆਸਾਨੀ ਨਾਲ ਪੈਸੇ ਛਾਪ ਲਾਂਗੇ, ਪੀ ਆਰ ਮਿਲ ਜੂਗੀ, ਲਾਈਫ ਸੈਟਲ ਹੈ, ਜਾਂਦੇ ਸਾਰ ਇੱਥੇ ਕੋਠੀਆਂ ਬਣ ਜਾਣਗੀਆਂ।
ਹੂੰ
ਤਾਂ ਐਵੇਂ ਦਾ ਉੱਥੇ ਕੁਛ ਨਹੀਂ ਹੈਗਾ।
ਨਹੀਂ ਹੈਗਾ,
ਪੜ੍ਹਾਈ ਪੂਰੀ ਕਰਨੀ ਪੈਣੀ ਹੈ, ਅਸਾਈਨਮੈਂਟਾਂ ਬਣਾਉਣੀਆਂ ਪੈਣੀਆਂ, ਪਾਸ ਹੋਵਾਂਗੇ ਤਾਂ ਜਾ ਕੇ ਅਸੀਂ ਉੱਥੇ ਸੈਟਲ ਹੋਵਾਂਗੇ, ਨਹੀਂ ਤਾਂ ਮਾਂ ਪਿਓ ਦਾ ਕਿੱਲਾ ਵਿਕਾਏ ਦਾ ਕੋਈ ਫਾਇਦਾ ਨਹੀਂ ਹੈਗਾ।
ਬਿਲਕੁਲ ਕੋਈ ਫਾਇਦਾ ਨਹੀਂ ਹੋਣਾ। ਤੁਹਾਡੇ ਬਹੁਤ ਸਾਰੇ ਏਜੰਟਸ ਉਧਰਲੇ ਵੀ ਆਸਟ੍ਰੇਲੀਆ 'ਚ ਬੈਠੇ ਤੇ ਇੰਡੀਆ 'ਚ ਵੀ, ਜਦੋਂ ਤੋਂ ਲੈਵਲ ਟੂ 'ਚ ਇੰਡੀਆ ਆਇਆ, ਰੋਜ਼ ਰੀਲਾਂ ਪਾ ਰਹੇ ਹੈ ਕਿ ਫੰਡ ਦੀ ਲੋੜ ਨਹੀਂ ਹੈ, ਸਾਡੇ ਦਫ਼ਤਰ ਆਓ, ਵੀਜ਼ਾ ਆ ਜਾਊਗਾ। ਇਹ ਸੱਚ ਹੈ?
ਫੰਡ ਤਾਂ ਤੁਹਾਨੂੰ ਲਗਾਉਣੇ ਪੈਣਗੇ, ਨਹੀਂ ਤਾਂ ਸਿੱਧੀ ਰਿਫਿਊਜ਼ਲ ਆਊਗੀ, ਦੋ ਸੌ ਪਰਸੈਂਟ ਰਿਫਿਊਜ਼ਲ ਆਣੀ ਆਣੀ ਹੈ। ਉਹਨਾਂ ਨੇ ਇੰਡੀਕੇਸ਼ਨ ਕਲੀਅਰ ਕਰਤਾ, ਜਿਹੜੇ ਬੱਚੇ ਫੰਡ ਨਹੀਂ ਲਗਾਉਣਗੇ ਉਹਨਾਂ ਦਾ ਸਿੱਧਾ ਰਿਫਿਊਜ਼ ਹੈ। ਤੁਸੀਂ ਚਾਹੇ ਇੱਕ ਦਿਨ ਪੁਰਾਣੇ ਫੰਡ ਲਗਾਓ, ਤੁਹਾਡੇ ਕੋਲ ਪੈਸਾ ਪੁਰਾਣਾ ਨਹੀਂ ਹੈਗਾ, ਨਵਾਂ ਪੈਸਾ ਚੱਲ ਜਾਊ, ਬਟ ਤੁਹਾਨੂੰ ਵੀਹ ਤੋਂ ਪੱਚੀ ਲੱਖ ਰੁਪਇਆ ਆਸਟ੍ਰੇਲੀਆ ਜਾਣ ਲਈ ਦਿਖਾਉਣਾ ਪੈਣਾ ਹੈ। ਬੱਚਿਆਂ ਨੇ ਵਿਦਆਊਟ ਆਇਲਸ ਵੀ ਫਾਈਲਾਂ ਲਗਾਤੀਆਂ, ਹੁਣ ਸਾਰੇ ਕੇਸ ਖਰਾਬ ਹੋ ਗਏ। ਹੁਣ ਜਾਂ ਤਾਂ ਏਜੰਟ ਉਹਨਾਂ ਦਾ ਫੇਕ ਆਇਲਸ ਲਗਾਊਗਾ, ਅੰਬੈਸੀ ਨੇ ਫੜ ਲੈਣਾ, ਸਿੱਧਾ ਬੈਨ ਲੱਗ ਜਾਣਾ, ਬੱਚੇ ਨੇ ਸਾਰੀ ਜ਼ਿੰਦਗੀ ਆਸਟ੍ਰੇਲੀਆ ਜਾ ਨਹੀਂ ਪਾਉਣਾ।
ਤਾਂ ਉਹ ਕੰਮ ਦੁਬਾਰਾ ਸ਼ੁਰੂ ਹੋ ਗਿਆ ਜਿਹੜਾ ਅੱਠ ਸਾਲ ਪਹਿਲਾਂ ਤੁਸੀਂ ਕਹਿ ਕੇ ਛੇ ਮਹੀਨੇ ਦੇ ਅੰਦਰ ਅੰਦਰ ਲੈਵਲ ਚੇਂਜ ਹੋ ਗਿਆ ਸੀ, ਹੁਣ ਫਿਰ ਏਜੰਟਾਂ ਨੇ ਉਹੀ ਕੰਮ ਸ਼ੁਰੂ ਕਰਤਾ।
ਬਿਲਕੁਲ ਜੀ ਬਿਲਕੁਲ, ਦੁਕਾਨ ਸ਼ੁਰੂ ਹੋ ਗਈ ਦੁਬਾਰਾ, ਦੋ ਲੱਖ ਰੁਪਏ ਮਿਲੂ, ਤਿੰਨ ਲੱਖ ਮਿਲੂ, ਜਿੰਦਾ ਦਸ ਸਾਲ ਦਾ ਗੈਪ ਹੈ ਤੁਸੀਂ ਆ ਜਾਓ, ਫੇਕ ਗ੍ਰੈਜੂਏਸ਼ਨ ਬਣਾ ਕੇ, ਮਤਲਬ ਹਰ ਪੁੱਠਾ ਕੰਮ ਸ਼ੁਰੂ ਹੋ ਗਿਆ।
ਕੀ ਆਉਂਦੇ ਜਿਹੜੇ ਤੁਹਾਡੇ ਕੋਲ ਆਉਂਦੇ, ਉਹ ਕੀ ਕਹਿ ਕੇ ਆਉਂਦੇ?
ਮੋਸਟਲੀ ਪਿੰਡਾਂ ਵਾਲਿਆਂ ਦੇ ਵੀਜ਼ਾ ਲਵਾ ਦਿਓ ਭਾਜੀ, ਵੀਜ਼ਾ ਆ ਜਾਊਗਾ ਜੀ, ਸਾਰੇ ਪੈਸੇ ਬਾਅਦ 'ਚੋਂ ਦੇਣੇ, ਅਸੀਂ ਪਹਿਲਾਂ ਕੁਛ ਨਹੀਂ ਦੇਣਾ ਜੀ। ਅਸੀਂ ਤਾਂ ਬੱਚਿਆਂ ਨੂੰ ਇਹ ਵੀ ਕਹਿ ਰਹੇ ਹਾਂ ਕਿ ਇਸ ਟਾਈਮ ਇੰਨਾ ਵਧੀਆ ਮੌਕਾ ਹੈ, ਅੰਬੈਸੀ ਫੀਸ ਵੀ ਅਸੀਂ ਆਪਣੇ ਕੋਲੋਂ ਲਵਾਂਗੇ, ਇੱਕ ਲੱਖ ਪੱਚੀ ਹਜ਼ਾਰ ਰੁਪਏ ਅੰਬੈਸੀ ਫੀਸ ਹੈ, ਤੇ ਉਹਦੀ ਟਿਊਸ਼ਨ ਫੀਸ, ਉਹਦੇ ਮੈਡੀਕਲ ਦੇ ਖਰਚੇ, ਇੰਸ਼ੋਰੈਂਸ ਦਾ ਬੱਚੇ ਤੋਂ ਇੱਕ ਰੁਪਿਆ ਵੀ ਨਹੀਂ ਪਹਿਲਾਂ ਲਵਾਂਗੇ, ਸਾਰੇ ਪੈਸੇ ਵੀਜ਼ਾ ਲੱਗਣ ਤੋਂ ਲਵਾਂਗੇ। ਅਤੇ ਅਸੀਂ ਇਕੱਲੇ ਹਾਂ ਜਿਹੜੇ ਪੂਰੇ ਪੰਜਾਬ ਦੇ ਵਿੱਚ ਇਹ ਕਰ
ਤਾਂ ਜਿਹੜਾ ਅੱਜ ਜਾ ਰਿਹਾ ਉਹਦੀ ਪੀਆਰ ਦੀ ਪ੍ਰੋਬੇਬਿਲਿਟੀ ਹੈ?
ਰਹੇ। ਹਾਂਜੀ ਬਿਲਕੁਲ ਹੈ ਜੀ, ਜੇ ਅੱਠ ਤੋਂ ਦਸ ਸਾਲ ਬਾਅਦ ਬੱਚਾ ਹਰ ਪੀ ਆਰ ਹੋ ਕੇ ਮੁੜਦਾ ਜੀ।
ਕੈਨੇਡਾ ਦਾ ਟ੍ਰੈਂਡ ਘਟ ਗਿਆ ਪਹਿਲਾਂ ਨਾਲੋਂ?
ਕੈਨੇਡਾ ਵੀਜ਼ਾ ਹੀ ਨਹੀਂ ਆ ਰਿਹਾ, ਵੀਜ਼ਾ ਆਊਗਾ, ਟਰੈਂਡ ਘਟਿਆ, ਲੇਕਿਨ ਅੰਬੈਸੀ ਨੇ ਵੀਜ਼ਾ ਦੇਣਾ ਵੀ ਬਿਲਕੁਲ ਬੰਦ ਕਰਤਾ, ਸਿੰਗਲ ਵੀਜ਼ਾ ਵੀ ਨਹੀਂ ਆ ਰਿਹਾ।
ਤੁਸੀਂ ਕਹਿ ਰਹੇ ਸੀ ਕਿ ਜਿਹੜਾ ਕੈਨੇਡਾ ਨਹੀਂ ਜਾ ਸਕਦਾ, ਜਿਹੜਾ ਆਸਟ੍ਰੇਲੀਆ ਨਹੀਂ ਜਾ ਸਕਦਾ, ਉਹ ਯੂਕੇ ਚਲਾ ਜਾਂਦਾ।
ਵਿਦਆਊਟ ਆਇਲਸ ਬੱਚਾ ਯੂਕੇ ਜਾ ਸਕਦਾ, ਜਿਹੜੇ ਬੱਚੇ ਦੇ ਆਇਲਸ ਨਹੀਂ ਕਰ ਸਕਦਾ ਜਾਂ ਮਾਰਕਸ ਘੱਟ ਹੈ, ਪੜ੍ਹਾਈ 'ਚ ਗੈਪ ਜ਼ਿਆਦਾ, ਜਿਵੇਂ ਆਸਟ੍ਰੇਲੀਆ ਦੋ ਹਜ਼ਾਰ ਪੱਚੀ ਪਾਸ ਆਊਟ ਲੈਂਦਾ, ਜਿਹਨੂੰ ਪੜ੍ਹਾਈ ਦੇ ਦੋ ਤਿੰਨ ਸਾਲ ਦਾ ਗੈਪ ਪੈ ਚੁੱਕਾ, ਉਹ ਬੱਚਿਆਂ ਲਈ ਯੂਕੇ ਦੀ ਆਪਸ਼ਨ ਬਚਦੀ ਹੈ। ਅਤੇ ਮਤਲਬ ਜਿਹੜੇ ਬੱਚੇ ਆਸਟ੍ਰੇਲੀਆ ਅਤੇ ਕੈਨੇਡਾ ਨਹੀਂ ਜਾ ਸਕਦੇ, ਉਹ ਬੱਚਿਆਂ ਲਈ ਯੂਕੇ ਵਧੀਆ ਆਪਸ਼ਨ ਹੈ।
ਕਿ ਗੈਪ ਇੰਨਾ ਹੋਵੇ ਤਾਂ ਵੀ ਆ ਜਾਓ, ਸਪਾਊਸ ਵੀ ਆ ਜਾਓ, ਫਲਾਨੇ ਵੀ ਆ ਜਾਓ, ਢਿਮਕੇ ਵੀ ਆ ਜਾਓ। ਥੋੜ੍ਹੀ ਕਲੈਰਿਟੀ ਦਿਓ ਕਿ ਵਾਕਈ ਕਿਹੜੇ ਬੱਚੇ ਦਾ ਵੀਜ਼ਾ ਆਊਗਾ, ਇਹ ਨਾ ਹੋਵੇ ਕਿ ਏਜੰਟ ਬੁਲਾ ਬੁਲਾ ਕੇ ਉਹਨਾਂ ਨੂੰ ਐਕਸਪਲੋਇਟ ਕਰਨ ਆਪਦੇ ਦਫ਼ਤਰਾਂ 'ਚ। ਸਤਿ ਸ਼੍ਰੀ ਅਕਾਲ, ਮੈਂ simranjotsinghmakkar, ਤੁਸੀਂ ਦੇਖ ਰਹੇ ਹੋ S M T V। ਦੇਸ਼ ਤੇ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਸਾਰੇ ਲੋਕ ਜਿਹੜੇ ਬਾਹਰ ਜਾਣਾ ਚਾਹੁੰਦੇ ਸੀ, ਪਿਛਲੇ ਦੋ ਸਾਲਾਂ 'ਚ ਟ੍ਰੈਂਡ ਦੀ ਤਬਦੀਲੀ ਹੈ ਜਾਂ ਵੀਜ਼ੇ ਨਹੀਂ ਆਏ, ਇਹ ਮੈਨੂੰ ਨਹੀਂ ਪਤਾ, ਇਹ ਸਮਝਾਂਗੇ ਅੱਜ। ਪਰ ਇਹ ਗੱਲ ਬਹੁਤ ਵਾਜਬ ਹੈ ਕਿ ਬਾਹਰ ਜਾਣ ਵਾਲਿਆਂ ਦੀ ਗਿਣਤੀ ਘਟੀ ਹੈ, ਆਇਲ ਸੈਂਟਰਾਂ 'ਚ ਉਨੀਆਂ ਰੌਣਕਾਂ ਨਹੀਂ ਰਹਿ ਗਈਆਂ ਤੇ ਏਜੰਟਾਂ ਦਾ ਕੰਮ ਠੰਡਾ ਪਿਆ ਹੋਇਆ।
ਪਰ ਜਿਹੜੇ ਜੈਨੂਇਨ ਸਟੂਡੈਂਟਸ ਜਿਹੜੇ ਪੜ੍ਹਾਈ ਕਰਨ ਵਾਸਤੇ ਬਾਹਰ ਜਾਣਾ ਚਾਹੁੰਦੇ ਸੀ, ਉਹਨਾਂ ਦੇ ਉੱਤੇ ਇਸ ਗੱਲ ਦਾ ਅਸਰ ਹੋਇਆ ਕਿ ਉਹ ਵੀ ਜਿਵੇਂ ਆਟੇ ਦੇ ਨਾਲ ਘੁਣ ਪਿਸਦਾ, ਉਹ ਪਿਸ ਗਏ ਕਿ ਉਹਨਾਂ ਨੂੰ ਵੀ ਉਸ ਨਜ਼ਰ ਨਾਲ ਦੇਖਿਆ ਜਾਣ ਲੱਗਿਆ। ਤਾਂ ਰਾਈਟ ਇਨਫੋਰਮੇਸ਼ਨ ਤੇ ਕੰਸਲਟੇਸ਼ਨ ਦੀ ਲੋੜ ਹੈ। ਇਸ ਕਰਕੇ ਅੱਜ ਦਾ ਇੱਕ ਖਾਸ ਐਪੀਸੋਡ, ਜਿਨ੍ਹਾਂ ਨੇ ਆਸਟ੍ਰੇਲੀਆ ਜਾਣਾ ਹੈ, ਆਸਟ੍ਰੇਲੀਆ ਜਾਣ ਦੇ ਚਾਹਵਾਨ ਨੇ, ਉਹਨਾਂ ਖਾਤਰ ਅੱਜ ਅਸੀਂ ਲੁਧਿਆਣਾ ਸਮਾਰਟ ਸਟੱਡੀ ਤੋਂ ਹਰਸਿਮਰਨ ਸਿੰਘ ਕਾਲੜਾ ਹੋਣਾ ਨੂੰ ਸਟੂਡੀਓ 'ਚ ਇਨਵਾਈਟ ਕੀਤਾ। ਭਾਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਭਾਜੀ, ਤੁਹਾਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਔਰ ਇਹ ਉਮੀਦ ਕਰਦੇ ਹਾਂ ਕਿ ਤੁਸੀਂ ਸਹੀ ਗਾਈਡੈਂਸ ਦਿੰਦੇ ਰਹੋ। ਅੱਜ ਸਾਡਾ ਇਹੀ ਕੋਸ਼ਿਸ਼ ਹੈ ਕਿ ਤੁਸੀਂ ਰਾਈਟ ਗਾਈਡੈਂਸ ਦਿਓ। ਪਹਿਲਾਂ ਤਾਂ ਟ੍ਰੈਂਡ ਸਮਝਾਓ ਸਾਨੂੰ ਕਿ ਟ੍ਰੈਂਡ ਕੀ ਹੈ ਭਾਜੀ, ਕੀ ਕੀ ਤਬਦੀਲੀ ਆਈ ਡੇਢ ਸਾਲ ਦੇ ਵਿੱਚ?
ਮੱਕੜ ਸਾਹਿਬ, ਦੋ ਤਿੰਨ ਸਾਲ ਤੋਂ ਨਾ ਜਿਹੜਾ ਕਰੇਜ਼ ਹੈ ਟੋਟਲੀ ਚੇਂਜ ਹੋ ਗਿਆ। ਮਤਲਬ ਜਿਹੜਾ ਪਹਿਲਾਂ ਟਰੱਕ ਭਰ ਕੇ ਬੱਚੇ ਬਾਹਰ ਜਾਂਦੇ ਸੀਗੇ, ਹੁਣ ਉਹ ਰੁਝਾਨ ਬਿਲਕੁਲ ਚੇਂਜ ਹੋ ਗਿਆ।
ਜੀ
ਹੁਣ ਜਿਹੜੇ ਆਪਣੇ ਪੰਜਾਬੀ ਸਟੂਡੈਂਟਸ ਹੈ, ਜੇਕਰ ਉਹ ਲਾਈਫ ਥੋੜ੍ਹੀ ਸੈਟਲ ਹੈ, ਉਹਨਾਂ ਦਾ ਬਿਜ਼ਨਸ ਸੈਟਲ ਹੈ, ਤਾਂ ਮਾਂ ਪਿਓ ਕਹਿੰਦੇ ਆਪਾਂ ਉਹਨੂੰ ਇੰਡੀਆ 'ਚ ਹੀ ਰੱਖ ਦਈਏ, ਹੈ ਨਾ, ਕਿਉਂਕਿ ਇੱਥੇ ਤੁਸੀਂ ਆਪਣੀ ਲਾਈਫ ਸੈਟਲ ਕਰੋ, ਮੋਹਾਲੀ ਰਹੋ, ਵੱਡੇ ਸਿਟੀ 'ਚ ਰਹੋ, ਵੀ ਇੱਥੇ ਵਧੀਆ ਪੈਸਾ ਮਿਲਣ ਲੱਗ ਪਿਆ। ਜਿਹੜੇ ਬਾਹਰ ਰਿਲੇਟਿਵ ਸੀ ਉਹ ਵੀ ਆਪਣੀ ਰਿਵਰਸ ਮਾਈਗ੍ਰੇਸ਼ਨ ਹੋ ਗਈ, ਉਹ ਵੀ ਵਾਪਸ ਆਉਣ ਲੱਗ ਪਏ। ਤਾਂ ਕਾਫੀ ਬੱਚਿਆਂ ਦਾ, ਜਿਵੇਂ ਤੁਸੀਂ ਗੱਲ ਕਰ ਰਹੇ ਸੀ, ਟਰੈਂਡ ਝੁਕਾਅ ਘਟਿਆ ਬਾਹਰ ਵੱਲ। ਹੁਣ ਜਿਹੜੇ ਬੱਚੇ ਨੇ ਆਪਣੀ ਐਜੂਕੇਸ਼ਨ ਲੈਣੀ ਹੈ ਜਾਂ ਉਹਨਾਂ ਨੇ ਆਪਣਾ ਫਿਊਚਰ ਸੈਟਲ ਕਰਨਾ ਹੈ, ਉਹੀ ਜਾ ਰਿਹਾ, ਕਿਉਂਕਿ ਸੋਸ਼ਲ ਮੀਡੀਆ ਦੇ ਨਾਲ ਉਹਨਾਂ ਨੂੰ ਕਲੈਰਿਟੀ ਮਿਲ ਗਈ ਕਿ ਉੱਥੇ ਜਾ ਕੇ ਸਾਨੂੰ ਮਿਹਨਤ ਕਰਨੀ ਪੈਣੀ ਹੈ, ਆਸਾਨੀ ਨਾਲ ਡਾਲਰ ਨਹੀਂ ਬਣਨੇ। ਕਿ ਇੱਥੇ ਜਾਂਦੇ ਸਾਰ ਕਹਿੰਦਾ ਸੀ ਆ ਜਾ ਤੂੰ, ਮਹੀਨੇ ਦਾ ਤਿੰਨ ਚਾਰ ਹਜ਼ਾਰ ਡਾਲਰ ਬਣ ਜੂਗਾ, ਆਸਾਨੀ ਨਾਲ ਪੈਸੇ ਛਾਪ ਲਾਂਗੇ, ਪੀ ਆਰ ਮਿਲ ਜੂਗੀ, ਲਾਈਫ ਸੈਟਲ ਹੈ, ਜਾਂਦੇ ਸਾਰ ਇੱਥੇ ਕੋਠੀਆਂ ਬਣ ਜਾਣਗੀਆਂ।
ਹੂੰ ਹੂੰ
ਤਾਂ ਐਵੇਂ ਦਾ ਉੱਥੇ ਕੁਛ ਨਹੀਂ ਹੈਗਾ, ਉਹ ਲੋਕਾਂ ਨੂੰ ਕਲੀਅਰ ਹੋ ਗਿਆ।
ਨਹੀਂ ਹੈਗਾ,
ਹੁਣ ਬੱਚੇ ਆਪਣਾ ਅਗਲਾ ਦਸ ਸਾਲ ਦਾ ਵਿਜ਼ਨ ਲੈ ਕੇ ਚੱਲ ਰਹੇ ਆ, ਅਸੀਂ ਉੱਥੇ ਮਿਹਨਤ ਕਰ ਸਕਦੇ ਹਾਂ, ਪੀ ਆਰ ਲਈ ਅਸੀਂ ਦਸ ਸਾਲ ਲੱਗਣਗੇ, ਪੜ੍ਹਾਈ ਪੂਰੀ ਕਰਨੀ ਪੈਣੀ ਹੈ, ਅਸਾਈਨਮੈਂਟਾਂ ਬਣਾਉਣੀਆਂ ਪੈਣੀਆਂ, ਪਾਸ ਹੋਵਾਂਗੇ ਤਾਂ ਜਾ ਕੇ ਅਸੀਂ ਉੱਥੇ ਸੈਟਲ ਹੋਵਾਂਗੇ।
ਬਿਲਕੁਲ
ਜੇ ਅਸੀਂ ਇੰਨੀ ਮਿਹਨਤ ਕਰ ਸਕਦੇ ਹਾਂ ਤਾਂ ਜਾਵਾਂਗੇ, ਨਹੀਂ ਤਾਂ ਮਾਂ ਪਿਓ ਦਾ ਕਿੱਲਾ ਵਿਕਾਏ ਦਾ ਕੋਈ ਫਾਇਦਾ ਨਹੀਂ ਹੈਗਾ।
ਕੋਈ ਫਾਇਦਾ ਨਹੀਂ ਹੋਣਾ।
ਹਾਂਜੀ।
ਤਾਂ ਜਿਹੜੇ ਜੈਨੂਅਨਲੀ ਜਾਣਾ ਚਾਹੁੰਦੇ ਆ, ਬਹੁਤ ਸਾਰੇ ਸਟੂਡੈਂਟਸ ਆਸਟ੍ਰੇਲੀਆ ਖਾਸ ਤੌਰ ਤੇ ਉਹ ਮੁਲਕ ਰਿਹਾ ਜਿੱਥੇ ਲੋਕ ਜੈਨੂਅਨ ਪੜ੍ਹਨ ਜਾਣਾ ਚਾਹੁੰਦੇ ਆ ਔਰ ਫਿਊਚਰ ਬਣਾਉਣਾ ਚਾਹੁੰਦੇ ਆ, ਇੰਨੀ ਗਿਣਤੀ ਵੱਡੀ ਨਹੀਂ ਸੀ, ਪਰ ਉਹ ਕਹਿੰਦੇ ਆ ਕਿ ਜਿਹੜੇ ਕਲਾਸ ਵਨ ਵਾਲੇ ਜਿਹੜੇ ਅੱਸੀ ਨੱਬੇ ਪਰਸੈਂਟ ਵਾਲੇ ਸਟੂਡੈਂਟ ਸੀ, ਉਹ ਥਾਟ ਰੱਖਦੇ ਸੀ।
ਹੂੰ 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 ਬਿਲਕੁਲ ਬਿਲਕੁਲ। ਹੂੰ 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 ਹੂੰ
ਵੀਜ਼ੇ ਨਹੀਂ ਆ ਰਹੇ ਸੀ, ਪਰ ਹੁਣ ਇੱਕਦਮ ਕੀ ਬਦਲਿਆ ਜਿਹੜਾ ਇੰਨੀ ਦੁਬਾਰਾ ਕਹਿ ਰਹੇ ਆ ਕਿ ਵੀਜ਼ਿਆਂ ਦੀ ਲਾਈਨ ਲੱਗਣੀ ਸ਼ੁਰੂ ਹੋਈ ਹੈ?
ਹੂੰ ਹੂੰ ਦੇਖੋ, ਜਿਹੜੇ ਪਹਿਲਾਂ ਵੀਜ਼ੇ ਆਉਂਦੇ ਸੀ ਯੂਨੀਵਰਸਿਟੀਜ਼ ਦੇ ਆ ਰਹੇ ਸੀਗੇ, ਜਿਹੜੇ ਬੱਚੇ ਪ੍ਰੋਫਾਈਲ ਵੀਕ ਸੀਗਾ, ਆਇਲਸ ਘੱਟ ਸੀਗਾ ਜਾਂ ਜਿਹੜੇ ਸਹੀ ਏਜੰਟ ਦੀ ਚੋਣ ਨਹੀਂ ਕਰਦੇ ਸੀ, ਤਾਂ ਉਹ ਬੱਚੇ ਰਿਫਿਊਜ਼ ਹੋ ਰਹੇ ਸੀ। ਕਿਉਂਕਿ ਉਹਨਾਂ ਜਦੋਂ ਸਟੂਡੈਂਟ ਦਾ ਟਰੈਂਡ ਘਟਿਆ ਤਾਂ ਆਸਟ੍ਰੇਲੀਆ ਦੇ ਵਿੱਚ ਵੀ ਵੀਜ਼ਾਸ ਘੱਟ ਹੋ ਗਏ, ਕਿਉਂਕਿ ਉਹਨਾਂ ਨੇ ਵੀ ਆਪਣਾ ਇਹ ਸਾਰਾ ਸਰਕਾਰ ਨੇ ਖਰਚਾ ਕੱਢਣਾ। ਤਾਂ ਉਹਨਾਂ ਨੇ ਕੀ ਕੀਤਾ, ਸਕੀਮ ਚਲਾਈ, ਇੰਡੀਆ ਨੂੰ ਅਸੈਸਮੈਂਟ ਲੈਵਲ ਟੂ ਦੇ ਵਿੱਚ ਲਿਆ ਹੈ। ਜਦੋਂ ਇੰਡੀਆ ਲੈਵਲ ਅਸੈਸਮੈਂਟ ਟੂ 'ਚ ਆ ਗਿਆ ਤਾਂ ਤੁਹਾਡੀ ਸਕਸੈਸ ਰੇਟ ਕੰਟਰੀ ਦੀ ਨੱਬੇ ਪਰਸੈਂਟ ਤੋਂ ਉੱਤੇ ਚਲੀ ਜਾਂਦੀ ਹੈ।
ਹੂੰ
ਠੀਕ ਹੈ ਜੀ। ਹੁਣ ਜਿਹੜਾ ਵੀਜ਼ਾ ਮਿਲੂਗਾ, ਨੱਬੇ ਪਰਸੈਂਟ ਉੱਤੇ ਵੀਜ਼ਾ ਮਿਲੂਗਾ।
ਇਹ ਲੈਵਲਸ ਕੀ ਹੈ, ਸਮਝਾਇਓ ਥੋੜਾ।
ਹਾਂਜੀ ਹਾਂਜੀ ਲੈਵਲਸ ਆ ਜੀ। ਇਹ ਇੰਡੀਆ ਨੂੰ, ਮਤਲਬ ਟੋਟਲ ਵਰਲਡ ਨੂੰ ਉਹਨਾਂ ਨੇ ਤਿੰਨ ਕੰਟਰੀਜ਼ ਵਿੱਚ ਡਿਵਾਈਡ ਕੀਤਾ ਹੋਇਆ। ਫੋਰ ਐਗਜ਼ਾਮਪਲ, ਚਾਈਨਾ ਨੂੰ ਉਹਨਾਂ ਨੇ ਲੈਵਲ ਵਨ 'ਚ ਰੱਖਿਆ ਸੀ ਪਹਿਲਾਂ, ਹੁਣ ਚਾਈਨਾ ਨੂੰ ਲੈਵਲ ਟੂ 'ਚ ਕਰਤਾ, ਕਿਉਂਕਿ ਪੋਲਿਟਿਕਸ ਗੇਮ ਹੈ, ਉਹਨੂੰ ਚਾਈਨਾ ਤੋਂ ਬੱਚਾ ਘੱਟ ਜਾਂਦੇ ਆ। ਬੰਗਲਾਦੇਸ਼ ਇਸ ਟਾਈਮ ਲੈਵਲ ਵਨ 'ਚ ਹੈ। ਲੈਵਲ ਵਨ ਦਾ ਮਤਲਬ ਹੈ ਤੁਹਾਡਾ ਨੜਿਨਵੇਂ ਪਰਸੈਂਟ ਵੀਜ਼ਾ ਆਊਗਾ।
ਬੰਗਲਾਦੇਸ਼ ਲੈਵਲ ਵਨ 'ਚ ਹੈ, ਯਾਨੀ ਕਿ
ਬੰਗਲਾਦੇਸ਼ ਲੈਵਲ ਵਨ 'ਚ ਹੈ, ਪਾਕਿਸਤਾਨ ਲੈਵਲ ਤਿੰਨ 'ਚ ਹੈ, ਇੰਡੀਆ ਲੈਵਲ ਟੂ 'ਚ ਹੈ।
ਮਤਲਬ ਕਿ ਬੰਗਲਾਦੇਸ਼ ਦਾ ਜੇ ਕੋਈ ਸਟੂਡੈਂਟ ਆਸਟ੍ਰੇਲੀਆ ਲਈ ਵੀਜ਼ਾ ਪਾ ਰਿਹਾ, ਉਹਦਾ ਆਊਗਾ ਹੀ ਆਊਗਾ।
ਉਹਦਾ ਆਟੋ ਗ੍ਰਾਂਟ ਹੀ ਆਊਗਾ ਜੀ। ਉਹਨੇ ਅੱਜ ਫਾਈਲ ਲਗਾਈ, ਦੋ ਦਿਨ ਦੇ ਵਿੱਚ ਉਹਨੂੰ ਵੀਜ਼ਾ ਮਿਲੂਗਾ। ਤੇ
ਇੰਡੀਆ ਕਦੇ ਲੈਵਲ ਵਨ 'ਚ ਰਿਹਾ?
ਨਹੀਂ, ਇੰਡੀਆ ਕਦੇ ਲੈਵਲ ਵਨ 'ਚ ਨਹੀਂ ਰਿਹਾ। ਇੰਡੀਆ ਅੱਠ ਸਾਲ ਪਹਿਲਾਂ ਲੈਵਲ ਟੂ 'ਚ ਆਇਆ ਸੀਗਾ ਤੇ ਆਪਣੇ ਪੰਜਾਬੀ ਏਜੰਟਸ ਨੇ ਜਾਂ ਕਿਉਂਕਿ ਮੋਸਟਲੀ ਕੰਮ ਤਾਂ ਪੰਜਾਬ ਤੋਂ ਹੀ ਹੁੰਦਾ ਜੀ, ਤੇ ਪੰਜਾਬੀ ਏਜੰਟਸ ਨੇ ਛੇ ਮਹੀਨੇ ਵਿੱਚ ਹੀ ਕੰਟਰੀ ਦੀ ਰੇਟਿੰਗ ਚੇਂਜ ਕਰਤੀ। ਛੇ ਮਹੀਨੇ ਬਾਅਦ ਦੁਬਾਰਾ ਇੰਡੀਆ ਲੈਵਲ ਥ੍ਰੀ ਚਲਾ ਗਿਆ ਸੀਗਾ ਤੇ ਅੱਜ ਅੱਠ ਸਾਲ ਬਾਅਦ ਦੁਬਾਰਾ ਇੰਡੀਆ ਨੂੰ ਲੈਵਲ ਟੂ ਦੇ ਵਿੱਚ ਉਹਨਾਂ ਨੇ ਕੀਤਾ ਹੈ।
ਤਾਂ ਹੁਣ ਇਹ ਲੈਵਲ ਟੂ 'ਚ ਆਉਣ ਦਾ ਕੀ ਮਤਲਬ ਹੈ,
ਲੈਵਲ ਟੂ 'ਚ ਆਉਣ ਦਾ ਮਤਲਬ ਹੈ ਜਿਹੜੀ ਸਕਸੈਸ ਰੇਟ ਹੈ ਨੱਬੇ ਪਰਸੈਂਟ ਤੋਂ ਉੱਤੇ ਹੈ। ਜੇਕਰ ਆਪਾਂ ਯੂਨੀਵਰਸਿਟੀ ਕਰਦੇ ਹਾਂ ਤਾਂ ਆਪਣੀ ਸਕਸੈਸ ਰੇਟ ਨੜਿਨਵੇਂ ਪਰਸੈਂਟ ਦੇ ਕਰੀਬ ਆਊਗੀ। ਜੇਕਰ ਆਪਾਂ ਕਾਲਜ ਜਾਂਦੇ ਹਾਂ ਜਾਂ ਡਿਪਲੋਮਾ ਵਾਲੇ ਕਾਲਜਾਂ ਜਾਂਦੇ ਹਾਂ ਤਾਂ ਵੀ ਬੱਚੇ ਦਾ ਸਕਸੈਸ ਰੇਟ ਨੱਬੇ ਪਰਸੈਂਟ ਤੋਂ ਉੱਤੇ ਹੈ। ਮਤਲਬ ਜਿਹੜੇ ਹੁਣ ਆਪਾਂ ਹਰ ਬੱਚੇ ਨੂੰ ਵੀਜ਼ਾ ਲੈਣ ਦੇ ਚਾਂਸ ਬਣ ਗਿਆ, ਜਿਨ੍ਹਾਂ ਦੇ ਪਹਿਲਾਂ ਚਾਂਸ ਬਹੁਤ ਘੱਟ ਸੀਗੇ।
ਕੀ ਐਲੀਜੀਬਿਲਿਟੀ ਹੈ? ਜਿਵੇਂ ਬਹੁਤ ਐਡਸ ਕਿਸੇ ਵੇਲੇ ਚੱਲਦੀਆਂ ਸੀ ਕਿ ਗੈਪ ਇੰਨਾ ਹੋਵੇ ਤਾਂ ਵੀ ਆ ਜਾਓ, ਸਪਾਊਸ ਵੀ ਆ ਜਾਓ, ਫਲਾਨੇ ਵੀ ਆ ਜਾਓ, ਢਿਮਕੇ ਵੀ ਆ ਜਾਓ।
ਹੂੰ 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 ਹੂੰ
ਥੋੜੀ ਕਲੈਰਿਟੀ ਦਿਓ ਕਿ ਵਾਕਈ ਕਿਹੜੇ ਬੱਚੇ ਦਾ ਵੀਜ਼ਾ ਆਊਗਾ। ਇਹ ਨਾ ਹੋਵੇ ਕਿ ਏਜੰਟ ਬੁਲਾ ਬੁਲਾ ਕੇ ਉਹਨਾਂ ਨੂੰ ਐਕਸਪਲੋਇਟ ਕਰਨ ਆਪਦੇ ਦਫ਼ਤਰਾਂ 'ਚ।
ਹੂੰ ਹੂੰ ਵੇਖੋ, ਮਤਲਬ ਐਲੀਜੀਬਿਲਟੀ ਦਾ ਬਹੁਤ ਸਿੰਪਲ ਹੈ ਜੀ। ਇਸ ਟਾਈਮ ਜਿਹੜਾ ਪਹਿਲਾਂ ਗੈਪ ਆਪਾਂ ਗੱਲ ਕਰਦੇ ਹਾਂ, ਜ਼ਿਆਦਾ ਲੰਬਾ ਗੈਪ ਆਸਟ੍ਰੇਲੀਆ ਕਦੀ ਵੀ ਨਹੀਂ ਲੈਤਾ ਸੀ ਤੇ ਨਾ ਲੈਂਦੇ ਆ। ਜੇਕਰ ਬੱਚੇ ਨੇ ਪਲੱਸ ਟੂ ਕੀਤੀ ਹੈ ਤਾਂ ਚੌਵੀ ਪੱਚੀ ਪਾਸ ਆਊਟ ਸਟੂਡੈਂਟ ਜਾ ਸਕਦਾ ਬੱਚੇ ਦਾ। ਓਵਰਆਲ ਉਹਦੇ ਸੱਠ ਪਰਸੈਂਟ ਚਾਹੀਦੇ ਆ। ਤੇ ਜੇਕਰ ਆਪਾਂ ਥੋੜ੍ਹੇ ਕੁਆਲਿਟੀ ਯੂਨੀਵਰਸਿਟੀ ਵਾਲੇ ਬੱਚਿਆਂ ਦੀ ਗੱਲ ਕਰਦੇ ਹਾਂ, ਜਿਹੜੇ ਟੌਪ ਦੀ ਐਜੂਕੇਸ਼ਨ ਕਰਨਾ ਚਾਹੁੰਦੇ ਆ, ਤਾਂ ਜਿਹੜੀ ਉਹਨਾਂ ਦੀ ਐਲੀਜੀਬਿਲਟੀ ਆ, ਉਹਨਾਂ ਦੀ ਐਲੀਜੀਬਿਲਟੀ ਹੈ ਪੱਚੀ ਪਾਸ ਆਊਟ ਸਟੂਡੈਂਟ ਚਾਹੀਦਾ ਜੀ। ਆਇਲਸ ਦੇ ਵਿੱਚ ਛੇ ਈਚ ਚਾਹੀਦੇ ਆ, ਪੀ ਟੀ ਪੰਜਾਹ ਈਚ ਚਾਹੀਦੇ ਆ, ਸਟੇਟ ਬੋਰਡ ਹੈ ਤਾਂ ਸੱਤਰ ਪਰਸੈਂਟ, ਜੇ ਸੀ ਬੀ ਐਸ ਈ ਹੈ ਤਾਂ ਪੈਂਹਠ ਪਰਸੈਂਟ ਚਾਹੀਦੇ ਆ।
ਹੂੰ
ਤੇ ਜੇਕਰ ਆਪਾਂ ਸਪਾਊਸ ਦੀ ਗੱਲ ਕਰ ਰਹੇ ਸੀ, ਹੁਣ ਦੋ ਤਿੰਨ ਸਾਲ ਤੋਂ ਸਪਾਊਸ ਵੀਜ਼ਾ ਨਹੀਂ ਲੱਗ ਰਿਹਾ ਸੀ, ਬਟ ਹੁਣ ਇੰਡੀਆ ਨੂੰ ਲੈਵਲ ਟੂ ਚ ਆਉਣ ਕਰਕੇ ਸਪਾਊਸ ਵੀਜ਼ਾ ਵੀ ਹਰ ਬੱਚਿਆਂ ਨੂੰ ਮਿਲੂਗਾ, ਜੇਕਰ ਤੁਹਾਡੀ ਪੜ੍ਹਾਈ ਦੇ ਵਿੱਚ ਤਿੰਨ ਸਾਲ ਦਾ ਗੈਪ ਹੈ ਆਫਟਰ ਗ੍ਰੈਜੂਏਸ਼ਨ।
ਤਾਂ ਸਪਾਊਸ ਨਾਲ ਨਾਲ ਜਾ ਸਕੂ।
ਬਿਲਕੁਲ ਜੀ, ਬਿਲਕੁਲ ਮੱਕੜ ਸਾਹਿਬ, ਆਸਟ੍ਰੇਲੀਆ 'ਚ ਮਤਲਬ ਕੱਲੀ ਦੁਨੀਆ 'ਚ ਉਹੀ ਕੰਟਰੀ ਹੈ ਜਿੱਥੇ ਸਪਾਊਸ ਨੂੰ ਇਕੱਠੇ ਨਾਲ ਲੈ ਕੇ ਜਾਂਦੀ ਹੈ। ਅਦਰਵਾਈਜ਼ ਆਪਾਂ ਦੇਖਦੇ ਹਾਂ ਇੱਥੇ ਕਿੰਨੇ ਧੀਆਂ ਖਰਾਬ ਹੋਈਆਂ ਜਾਂ ਮੁੰਡੇ ਕਿੰਨੇ ਖਰਾਬ ਹੋਏ, ਕੁੜੀਆਂ ਨੇ ਉੱਥੇ ਆ ਕੇ ਠੱਗੀ ਮਾਰ ਲਈ। ਤਾਂ ਮਤਲਬ ਇਹਦੇ 'ਚ ਆਸਟ੍ਰੇਲੀਆ 'ਚ ਆਹੀ ਬੈਨੀਫਿਟ ਹੈ, ਹਸਬੈਂਡ ਵਾਈਫ ਇਕੱਠੇ ਜਾਣਗੇ। ਜੇਕਰ ਕੁੜੀ ਨੇ ਜਾਂ ਮੁੰਡੇ ਨੇ ਪਲੱਸ ਟੂ ਦੋ ਹਜ਼ਾਰ ਬਾਈ, ਗ੍ਰੈਜੂਏਸ਼ਨ ਦੋ ਹਜ਼ਾਰ ਬਾਈ ਤੋਂ ਬਾਅਦ ਕੀਤੀ ਹੈ, ਤਾਂ ਤਿੰਨ ਸਾਲ ਦਾ ਗੈਪ ਐਕਸੈਪਟ ਹੈ। ਗ੍ਰੈਜੂਏਸ਼ਨ ਤੋਂ ਬਾਅਦ ਆਇਲਸ ਸਾਢੇ ਛੇ ਬੈਂਡ ਬੱਚਾ ਨਾਲ ਲੈ ਕੇ ਜਾ ਸਕਦਾ ਹੈ।
ਤੁਹਾਡੇ ਬਹੁਤ ਸਾਰੇ ਏਜੰਟਸ ਉਧਰਲੇ ਵੀ ਆਸਟ੍ਰੇਲੀਆ 'ਚ ਬੈਠੇ ਤੇ ਇੰਡੀਆ 'ਚ ਵੀ, ਜਦੋਂ ਤੋਂ ਲੈਵਲ ਟੂ 'ਚ ਇੰਡੀਆ ਆਇਆ, ਰੋਜ਼ ਰੀਲਾਂ ਪਾ ਰਹੇ ਹੈ ਕਿ ਫੰਡ ਦੀ ਲੋੜ ਨਹੀਂ ਹੈ, ਸਾਡੇ ਦਫ਼ਤਰ ਆਓ, ਵੀਜ਼ਾ ਆ ਜਾਊਗਾ।
ਹੂੰ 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 ਹੂੰ
ਇਹ ਸੱਚ ਹੈ?
ਮੱਕੜ ਸਾਹਿਬ, ਇਹ ਤਾਂ ਵੇਖੋ ਬਹੁਤ ਗਲਤ ਹੈ, ਇਹਨਾਂ ਦੇ ਕਰਕੇ ਸਾਰਾ ਮਾਹੌਲ ਪੰਜਾਬ ਦਾ ਖਰਾਬ ਹੋ ਗਿਆ, ਕਿਉਂਕਿ ਹੁਣ ਆਟੋਮੈਟਿਕਲੀ ਫਰੋਡ ਬੰਦਿਆਂ ਨੂੰ ਕੰਮ ਕਰਨ ਦਾ ਮੌਕਾ ਮਿਲ ਜਾਂਦਾ। ਕੰਮ ਤਾਂ ਜਦੋਂ ਈਜ਼ੀ ਹੁੰਦਾ, ਸਹੀ ਤਾਂ ਕਰ ਰਿਹਾ, ਲੇਕਿਨ ਗਲਤ ਕੰਮ ਨਾਲ ਦੀ ਨਾਲ ਸ਼ੁਰੂ ਹੋ ਜਾਂਦਾ।
ਫੰਡ ਤੋਂ ਬਿਨਾਂ ਹੁਣ ਪਰਸੋਂ ਭਾਜੀ ਇੱਕ ਹਜ਼ਾਰ ਤੋਂ ਵੱਧ ਸਟੂਡੈਂਟਸ ਨੂੰ ਰਿਕੁਐਸਟ ਲੈਟਰ ਆਈ ਹੈ, ਜਿੰਦੇ 'ਚ ਜਿਨ੍ਹਾਂ ਨੇ ਫੰਡ ਅਟੈਚ ਨਹੀਂ ਕੀਤੇ ਸੀਗੇ। ਮਤਲਬ ਫੰਡ ਤਾਂ ਤੁਹਾਨੂੰ ਲਗਾਉਣੇ ਪੈਣਗੇ, ਨਹੀਂ ਤਾਂ ਸਿੱਧੀ ਰਿਫਿਊਜ਼ਲ ਆਊਗੀ, ਦੋ ਸੌ ਪਰਸੈਂਟ ਰਿਫਿਊਜ਼ਲ ਆਣੀ ਆਣੀ ਹੈ। ਉਹਨਾਂ ਨੇ ਇੰਡੀਕੇਸ਼ਨ ਕਲੀਅਰ ਕਰਤਾ, ਜਿਹੜੇ ਬੱਚੇ ਫੰਡ ਨਹੀਂ ਲਗਾਉਣਗੇ ਉਹਨਾਂ ਦਾ ਸਿੱਧਾ ਰਿਫਿਊਜ਼ ਹੈ। ਤੁਸੀਂ ਚਾਹੇ ਇੱਕ ਦਿਨ ਪੁਰਾਣੇ ਫੰਡ ਲਗਾਓ, ਤੁਹਾਡੇ ਕੋਲ ਪੈਸਾ ਪੁਰਾਣਾ ਨਹੀਂ ਹੈਗਾ, ਨਵਾਂ ਪੈਸਾ ਚੱਲ ਜਾਊ, ਬਟ ਤੁਹਾਨੂੰ ਵੀਹ ਤੋਂ ਪੱਚੀ ਲੱਖ ਰੁਪਇਆ ਆਸਟ੍ਰੇਲੀਆ ਜਾਣ ਲਈ ਦਿਖਾਉਣਾ ਪੈਣਾ ਹੈ। ਜੇਕਰ ਤੁਸੀਂ ਫੇਕ ਐਡ ਦੇ ਉੱਤੇ ਮਗਰ ਨਾ ਲੱਗੋ, ਜੇ ਤੁਸੀਂ ਬਿਨਾਂ ਫੰਡ ਦੇ ਫਾਈਲ ਲਗਾਈ ਤਾਂ ਸਿੱਧਾ ਤੁਹਾਡੇ ਨਾਲ ਰਿਫਿਊਜ਼ ਹੋਣਾ ਹੈ। ਉਹਨਾਂ ਨੇ ਇੱਕ ਵਾਰੀ ਹਿੰਟ ਦੇ ਦਿੱਤਾ ਕਿ ਤੁਸੀਂ ਬਿਨਾਂ ਫੰਡ ਫਾਈਲ ਲਗਾਈ ਸੀ, ਅਸੀਂ ਤੁਹਾਨੂੰ ਵਾਰਨਿੰਗ ਕਰਤੀ ਹੈ। ਉਹਨਾਂ ਨੇ ਰਿਕੁਐਸਟ ਲੈਟਰ ਮੰਗੀ ਹੈ ਹਰ ਸਟੂਡੈਂਟ ਤੋਂ, ਜਿਹਦੇ 'ਚ ਉਹਨਾਂ ਨੇ ਦੋ ਸ਼ ਚੀਜ਼ਾਂ ਸਿੱਧੀਆਂ ਕਹੀਆਂ, ਤੁਹਾਡੇ ਇੰਗਲਿਸ਼ ਲੈਟਰ, ਇੰਗਲਿਸ਼ ਦੇ ਡਾਕੂਮੈਂਟ ਚਾਹੀਦੇ, ਆਇਲਸ ਚਾਹੀਦਾ ਅਤੇ ਤੁਹਾਡੇ ਫੰਡਸ ਚਾਹੀਦੇ ਆ। ਕਿਉਂਕਿ ਮੱਕੜ ਸਾਹਿਬ, ਜਦੋਂ ਇਕੱਲਾ ਫੰਡ ਤੋਂ ਬਿਨਾਂ ਫਾਈਲਾਂ ਨਹੀਂ ਲੱਗਣੀਆਂ ਸ਼ੁਰੂ ਹੋਈਆਂ, ਬੱਚਿਆਂ ਨੇ ਵਿਦਆਊਟ ਆਇਲਸ ਵੀ ਫਾਈਲਾਂ ਲਗਾਤੀਆਂ। ਜਿਨ੍ਹਾਂ ਨੇ ਆਇਲਸ ਨਹੀਂ ਕੀਤੀ ਸੀ ਉਹਨਾਂ ਨੇ ਵਿਦਆਊਟ ਆਇਲਸ, ਕਿਉਂਕਿ ਜਦੋਂ ਯੂਨੀਵਰਸਿਟੀ ਦੀ ਐਲੀਜੀਬਿਲਟੀ ਆ ਜਾਂਦੀ ਹੈ, ਅੰਬੈਸੀ ਦਾ ਆਇਲਸ ਲੱਗਣਾ ਨਹੀਂ, ਤਾਂ ਕਈ ਏਜੰਟਸ ਨੇ ਕੀ ਕੀਤਾ, ਫਰੋਡ ਆਇਲਸ ਦੇ ਬਣਾ ਕੇ, ਯੂਨੀਵਰਸਿਟੀ ਐਲੀਜੀਬਿਲਟੀ ਤੁਹਾਨੂੰ ਛੇ ਬੈਂਡ ਚਾਹੀਦੇ ਆ, ਏਜੰਟਸ ਨੇ ਫੇਕ ਆਇਲਸ ਐਡਮਿਸ਼ਨ ਲਈ ਲਗਾਤਾ, ਕਿਉਂਕਿ ਅੰਬੈਸੀ ਦਾ ਡਾਕੂਮੈਂਟ ਲੱਗਣਾ ਨਹੀਂ ਸੀਗਾ। ਜਦੋਂ ਅੰਬੈਸੀ ਦੀ ਰਿਕੁਐਸਟ ਆ ਗਈ, ਉਹਨੂੰ ਸਾਰੇ ਕੇਸ ਖਰਾਬ ਹੋ ਗਏ। ਹੁਣ ਜਾਂ ਤਾਂ ਏਜੰਟ ਉਹਨਾਂ ਦਾ ਫੇਕ ਆਇਲਸ ਲਗਾਊਗਾ, ਅੰਬੈਸੀ ਨੇ ਫੜ ਲੈਣਾ, ਸਿੱਧਾ ਬੈਨ ਲੱਗ ਜਾਣਾ, ਬੱਚੇ ਨੇ ਸਾਰੀ ਜ਼ਿੰਦਗੀ ਆਸਟ੍ਰੇਲੀਆ ਜਾ ਨਹੀਂ ਪਾਉਣਾ। ਇਸ ਕਰਕੇ ਮੈਂ ਸਟੂਡੈਂਟਸ ਨੂੰ ਕਹਿੰਦਾ, ਜੇ ਤੁਸੀਂ ਆਇਲਸ ਕੀਤਾ ਤਾਂ ਹੀ ਫਾਈਲ ਲਗਾਓ, ਜੇ ਤੁਹਾਡੇ ਕੋਲ ਫੰਡ ਹੈ ਤਾਂ ਹੀ ਲਗਾਓ। ਜੇਕਰ ਇਹੀ ਹਾਲ ਰਿਹਾ ਭਾਜੀ, ਦੋ ਛੇ ਮਹੀਨੇ ਬਾਅਦ ਕੰਟਰੀ ਦਾ ਲੈਵਲ ਚੇਂਜ ਹੁੰਦਾ। ਜੇਕਰ ਇਹੀ ਹਾਲ ਰਿਹਾ, ਇਹੀ ਗਲਤ ਫਾਈਲਾਂ ਲੱਗਦੀਆਂ ਰਹੀਆਂ, ਤਾਂ ਮਹੀਨੇ ਦੋ ਬਾਅਦ ਉਹਨਾਂ ਨੂੰ ਇੰਡੀਆ ਨੇ ਦੁਬਾਰਾ ਲੈਵਲ ਥ੍ਰੀ 'ਚ ਸੁੱਟ ਦੇਣਾ।
ਤਾਂ ਉਹ ਕੰਮ ਦੁਬਾਰਾ ਸ਼ੁਰੂ ਹੋ ਗਿਆ ਜਿਹੜਾ ਅੱਠ ਸਾਲ ਪਹਿਲਾਂ ਤੁਸੀਂ ਕਹਿ ਕੇ ਛੇ ਮਹੀਨੇ ਦੇ ਅੰਦਰ ਅੰਦਰ ਲੈਵਲ ਚੇਂਜ ਹੋ ਗਿਆ ਸੀ, ਹੁਣ ਫਿਰ ਏਜੰਟਾਂ ਨੇ ਉਹੀ ਕੰਮ ਸ਼ੁਰੂ ਕਰਤਾ।
ਬਿਲਕੁਲ ਜੀ ਬਿਲਕੁਲ। ਤੁਸੀਂ ਦੇਖੋ, ਜਿਸ ਦਿਨ ਇੰਡੀਆ ਲੈਵਲ ਟੂ 'ਚ ਆਇਆ, ਸਵੇਰੇ ਅਖਬਾਰਾਂ 'ਚ ਹੈ ਨਾ ਵੀਡੀਓ ਸਾਰੀਆਂ, ਇੰਸਟਾ 'ਤੇ ਇਹੀ ਰੀਲਸ ਚੱਲਣੀਆਂ ਸ਼ੁਰੂ ਹੋ ਗਈਆਂ, ਕੋਈ ਫੰਡ ਦਿਖਾਉਣ ਦੀ ਲੋੜ ਨਹੀਂ, ਕੋਈ ਆਇਲਸ ਦੀ ਲੋੜ ਨਹੀਂ। ਉਹ ਭਾਈ ਆਇਲਸ ਵਾਲਾ ਬੱਚਾ ਹੀ ਇੰਨਾ ਬੈਠਾ, ਮਤਲਬ ਸਭ ਤੋਂ ਫਰੋਡ ਕੰਮ ਸ਼ੁਰੂ ਹੋ ਜਾਂਦਾ ਜੀ। ਸਾਨੂੰ ਦੁਕਾਨ ਸ਼ੁਰੂ ਹੋ ਗਈ ਦੁਬਾਰਾ, ਦੋ ਲੱਖ ਰੁਪਏ ਮਿਲੂ, ਤਿੰਨ ਲੱਖ ਮਿਲੂ, ਜਿੰਦਾ ਦਸ ਸਾਲ ਦਾ ਗੈਪ ਹੈ, ਤੁਸੀਂ ਆ ਜਾਓ, ਫੇਕ ਗ੍ਰੈਜੂਏਸ਼ਨ ਬਣਾ ਕੇ, ਮਤਲਬ ਹਰ ਪੁੱਠਾ ਕੰਮ ਸ਼ੁਰੂ ਹੋ ਗਿਆ।
ਯੂਨੀਵਰਸਿਟੀ ਤੇ ਕਾਲਜ ਦਾ ਉੱਥੇ ਕਿੰਨਾ ਕੁ ਫਰਕ ਹੈ? ਜਿਵੇਂ ਕੈਨੇਡਾ 'ਚ ਤਾਂ ਕਹਿ ਲਓ ਕਿ ਮੈਂ ਹੁਣ ਉਹ ਸ਼ਬਦ ਨਹੀਂ ਵਰਤਣਾ ਚਾਹੁੰਦਾ, ਬੜਾ ਮਾੜਾ ਸ਼ਬਦ ਹੈ ਪੰਜਾਬੀ 'ਚ, ਵੀ ਕਾਲਜਾਂ 'ਚ ਦੋ ਦੋ ਕਮਰਿਆਂ ਦੇ 'ਚ ਬੰਦੇ ਦੇ, ਇੱਥੇ ਯੂਨੀਵਰਸਿਟੀ ਕਾਲਜ 'ਚ ਕਿੰਨਾ ਕੁ ਫਰਕ ਹੈ ਔਰ ਤੁਸੀਂ ਕੀ ਐਡਵਾਈਜ਼ ਕਰਦੇ ਹੋ?
ਹੂੰ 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 ਬਿਲਕੁਲ ਜੀ ਬਿਲਕੁਲ। ਵੇਖੋ, ਅਸੀਂ ਤਾਂ ਇਹੀ ਐਡਵਾਈਸ ਕਰਾਂਗੇ, ਜੇ ਤੁਸੀਂ ਯੂਨੀ ਪਹਿਲਾਂ ਤਾਂ ਤੁਹਾਡਾ ਯੂਨੀਵਰਸਿਟੀ ਦੇ ਕਾਲਜ ਦੇ ਜਿਹੜਾ ਡਿਫਰੈਂਸ ਹੈ, ਬਹੁਤ ਜ਼ਿਆਦਾ ਡਿਫਰੈਂਸ ਹੈਗਾ, ਕਿਉਂਕਿ ਜਿਹੜੇ ਕਾਲਜ ਹੈ, ਕਾਲਜ ਉੱਥੇ ਚਾਲੀ ਪੰਜਾਹ ਕਰੋੜ ਦੀ ਰੇਂਜ 'ਤੇ ਬਣੇ ਹੋਏ ਆ, ਅਤੇ ਜਿਹੜੀ ਯੂਨੀਵਰਸਿਟੀ ਉਹ ਪੰਜ ਸੌ ਹਜ਼ਾਰ ਕਰੋੜ ਤੋਂ ਜਾਂ ਪਲੱਸ ਹੈ। ਅਤੇ ਮਤਲਬ ਯੂਨੀਵਰਸਿਟੀ ਜਿਵੇਂ ਆਪਾਂ ਇੰਡੀਆ ਦੇਖਦੇ ਹਾਂ, ਵੱਡੀ ਯੂਨੀਵਰਸਿਟੀਜ਼ ਹੈ, ਉਵੇਂ ਹੀ ਉਹਨਾਂ ਦੀ ਰੇਟਿੰਗ ਹੈ, ਉਵੇਂ ਹੀ ਉੱਥੇ ਪੜ੍ਹਾਈ ਹੁੰਦੀ ਹੈ। ਜੇਕਰ ਬੱਚਾ ਯੂਨੀਵਰਸਿਟੀ ਲਈ ਐਲੀਜੀਬਲ ਹੈ, ਮੈਂ ਤਾਂ ਇਹੀ ਕਹੂੰਗਾ ਤੁਸੀਂ ਯੂਨੀਵਰਸਿਟੀ ਜਾ ਕੇ ਸਟੱਡੀ ਕਰੋ, ਉਸ ਤੋਂ ਤੁਹਾਡਾ ਫਿਊਚਰ ਬਰਾਈਟ ਹੈ, ਕਿਉਂਕਿ ਆਸਟ੍ਰੇਲੀਆ ਤੁਹਾਨੂੰ ਤੁਹਾਡੇ ਪੈਸੇ ਦਾ ਮੁੱਲ ਮੋੜਦਾ ਹੈ। ਉਸ ਤੋਂ ਬਾਅਦ ਤੁਹਾਡਾ ਫਿਊਚਰ ਬਰਾਈਟ ਹੈ, ਤੁਹਾਨੂੰ ਜੋਬ ਵਧੀਆ ਮਿਲਦੀ ਹੈ, ਤੁਹਾਡੀ ਲਾਈਫ ਸੈਟਲ ਹੈ, ਤੁਸੀਂ ਪੀ ਆਰ ਦੇ ਨਾਲ ਈਜ਼ੀਲੀ ਅਚੀਵ ਕਰਦੇ ਹੋ। ਅਤੇ ਬੈਸਟ ਵੇ ਹੈ, ਜੇ ਤੁਸੀਂ ਯੂਨੀਵਰਸਿਟੀ ਐਲੀਜੀਬਲ ਹੋ, ਤੁਸੀਂ ਯੂਨੀਵਰਸਿਟੀ ਜਾਓ। ਕਾਲਜ ਉਹੀ ਬੱਚਾ ਜਾਵੇ ਜਿਹਨੂੰ ਯੂਨੀਵਰਸਿਟੀ 'ਚ ਐਡਮਿਸ਼ਨ ਨਹੀਂ ਮਿਲਦੀ, ਕਿਉਂਕਿ ਦੋਨਾਂ 'ਚ ਫੀਸ ਦਾ ਜ਼ਿਆਦਾ ਡਿਫਰੈਂਸ ਨਹੀਂ ਹੈਗਾ।
ਅੱਛਾ,
ਹਾਂਜੀ, ਆਪਾਂ ਜੇ ਫੀਸ ਦਾ ਅੰਤਰ ਕਰੀਏ ਤਾਂ ਸਾਲ ਦਾ ਕੰਮ ਵੀ ਸੇਮ ਬਰਾਬਰ ਮਿਲਣਾ ਜੀ, ਚੌਵੀ ਘੰਟੇ ਮਿਲਣੇ ਆ ਵੀਕ ਦੇ, ਅਤੇ ਫੀਸ ਵੀ ਜੇ ਆਪਾਂ ਲੈ ਕੇ ਚੱਲੀਏ, ਜੇ ਕਾਲਜ ਦੀ ਵੀਹ ਹਜ਼ਾਰ ਡਾਲਰ ਹੈ ਤਾਂ ਯੂਨੀਵਰਸਿਟੀ ਛੱਬੀ ਤੋਂ ਅਠਾਈ ਹਜ਼ਾਰ ਡਾਲਰ ਹੈ, ਸੱਤ ਅੱਠ ਹਜ਼ਾਰ ਡਾਲਰ, ਚਾਰ ਤੋਂ ਪੰਜ ਲੱਖ ਰੁਪਏ ਸਾਲ ਦਾ ਡਿਫਰੈਂਸ ਹੈ।
ਤੇ ਕੰਮ ਦਾ ਯੂ ਐਸ ਡੀ ਜਾਂ Australian?
U S D, sorry, Australian dollar, ਹਾਂਜੀ, ਆਸਟ੍ਰੇਲੀਅਨ ਡਾਲਰ ਦੇ ਵਿੱਚ ਸੱਤ ਤੋਂ ਅੱਠ ਹਜ਼ਾਰ ਸਾਲ ਦਾ ਫਰਕ ਹੈ।
You Australian.
ਜੇ ਅਪਰੋਕਸੀਮੇਟਲੀ ਲਾ ਕੇ ਚੱਲੀਏ, ਪੰਜ ਲੱਖ ਰੁਪਏ ਸਾਲ ਦਾ ਫੀਸ ਦਾ ਫਰਕ ਹੈ, ਤਿੰਨ ਸਾਲ ਦੇ ਵਿੱਚ ਪੰਦਰਾਂ ਲੱਖ ਰੁਪਏ ਫਰਕ ਹੈ। ਬਟ ਜੇ ਤੁਸੀਂ ਗ੍ਰੈਜੂਏਟ ਉੱਥੋਂ ਦੀ ਟੌਪ ਦੀ ਯੂਨੀਵਰਸਿਟੀ ਦੇ ਹੋਵੋਗੇ ਤਾਂ ਤੁਹਾਡਾ ਫਿਊਚਰ ਵੀ ਕਿੰਨਾ ਬਰਾਈਟ ਨਿਕਲਦਾ ਹੈ।
ਤਾਂ ਕੰਮ ਕੀ ਉੱਥੇ ਮਿਲ ਜਾਂਦਾ ਈਜ਼ੀਲੀ ਆਸਟ੍ਰੇਲੀਆ ਦੇ ਵਿੱਚ?
ਕੰਮ ਤਾਂ ਜੀ ਆਸਟ੍ਰੇਲੀਆ ਦੀ ਡਿਮਾਂਡ ਬਹੁਤ ਹੈ, ਮਤਲਬ ਇੰਨੇ ਸਾਲ ਹੋ ਗਏ ਅਸੀਂ ਹਜ਼ਾਰਾਂ ਬੱਚੇ ਭੇਜ ਚੁੱਕੇ ਹਾਂ, ਸਿੰਗਲ ਬੱਚੇ ਦੀ ਵੀ ਕੋਈ ਕੰਪਲੇਂਟ ਨਹੀਂ ਕਿ ਕੰਮ ਨਹੀਂ ਮਿਲਦਾ। ਤੁਸੀਂ ਵੀ ਇੰਨੀ ਵਾਰੀ ਗਏ ਹੋ ਅਤੇ ਮਤਲਬ ਕਦੀ ਵੀ ਮੈਨੂੰ ਨਹੀਂ ਅੱਜ ਤੱਕ ਸੁਣਨ 'ਚ ਆਇਆ ਕਿ ਆਸਟ੍ਰੇਲੀਆ 'ਚ।
ਹੂੰ ਮੈਂ ਕਿਹੜਾ ਕੰਮ ਕਰਨ ਜਾਂਦਾ ਭਾਜੀ, ਮੈਂ ਤਾਂ ਉੱਥੇ ਘੁੰਮਣ ਜਾਂਦਾ।
ਲੇਕਿਨ ਭਾਜੀ ਤੁਸੀਂ, ਭਾਜੀ ਤੁਹਾਡੇ ਯਾਰ ਦੋਸਤ ਸਾਰੇ ਪੰਜਾਬੀ ਹੈ ਨਾ, ਤੁਸੀਂ ਉਹਨਾਂ 'ਚ ਵਿਚਰਦੇ ਹੋ।
ਹਾਂ, ਸਾਰੇ ਕੰਮ ਵੈਸੇ ਉੱਥੇ ਕਦੇ ਸੁਣਿਆ ਨਹੀਂ ਖੈਰ ਵੀ ਕੋਈ ਧਰਨਾ ਲੱਗਿਆ ਹੋਵੇ ਜਾਂ ਕੋਈ ਕੰਮ ਨਾ ਮਿਲਿਆ ਹੋਵੇ ਜਾਂ ਕੋਈ ਪ੍ਰੋਬਲਮ ਆਈ ਹੋਵੇ ਉੱਥੇ, ਇਹ ਜਿਹਾ ਕਦੇ ਸੁਣਿਆ ਨਹੀਂ।
ਹਾਂਜੀ, ਮਤਲਬ ਕਦੇ ਹਰ ਕੋਈ ਵੇਖੋ। ਹੂੰ ਹਾਂਜੀ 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 ਹੂੰ ਧਰਨਾ ਹੁਣੇ ਰੀਸੈਂਟਲੀ ਲੱਗਿਆ ਸੀ, ਉਹ ਕਹਿੰਦੇ ਸੀ ਆਪਣੇ ਇੰਡੀਅਨ ਮੂਲ ਦਿਆਂ ਨੂੰ ਵਾਪਸ ਭੇਜੋ ਕਿਉਂਕਿ ਉੱਥੇ ਇੰਡੀਅਨ ਮੂਲ ਦੇ ਜ਼ਿਆਦਾ ਹੋਈ ਜਾਂਦੇ ਆ। ਰੀਸੈਂਟ ਜਿਹਾ ਧਰਨਾ ਪਿੱਛੇ ਉਹਨਾਂ ਨੇ ਇੱਕ ਲਗਾਇਆ ਸੀਗਾ ਅਤੇ ਇਸ ਰਿਗਾਰਡਿੰਗ ਲਗਾਇਆ ਸੀ। ਆਪਣੀ ਕਮਿਊਨਿਟੀ ਉੱਥੇ ਦਿਨੋਂ ਦਿਨ ਜ਼ਿਆਦਾ ਵੱਧਦੀ ਜਾ ਰਹੀ ਹੈ ਅਤੇ ਗੋਰਿਆਂ ਨੂੰ ਕੰਮ ਨਹੀਂ ਮਿਲ ਰਿਹਾ ਉੱਥੇ ਦੀ ਜਿਹੜੀਆਂ ਜੋਬਸ ਹੈ ਉਹ ਸਾਰੇ ਆਪਣੇ ਇੰਡੀਅਨ ਖਾ ਰਹੇ ਆ।
ਇਹ ਇਸ ਗੱਲ ਪਿੱਛੇ ਗੋਰਿਆਂ ਨੂੰ ਪ੍ਰੋਬਲਮ ਹੋਈ ਸੀ।
ਬਿਲਕੁਲ ਜੀ, ਇਸ ਕਰਕੇ ਪ੍ਰੋਬਲਮ ਆ ਰਹੀ ਹੈ ਕਿ ਜਿਹੜੀ ਟੌਪ ਲੈਵਲ ਜੋਬਸ ਹੈ ਉਹ ਆਪਣੇ ਇੰਡੀਅਨ ਬੈਠੇ ਆ ਅਤੇ ਉਹਨਾਂ ਨੂੰ ਗੋਰਿਆਂ ਨੂੰ ਆਪਣੇ ਅੰਡਰ ਜੋਬ ਕਰਨੀ ਪੈ ਰਹੀ ਹੈ ਅਤੇ ਆਪਣੀ ਉੱਥੇ ਜਿਹੜੀ ਇੱਥੇ ਇੰਨੇ ਈਜ਼ੀਲੀ ਬੱਚੇ ਸੈਟਲ ਹੋ ਰਹੇ ਆ।
ਤਾਂ ਮੈਨੂੰ ਇਹ ਸਮਝਾਓ ਕਿ ਤੁਸੀਂ ਕਹਿ ਰਹੇ ਹੋ ਕਿ ਆਇਲਸ ਵੀ ਜ਼ਰੂਰੀ ਹੈ, ਆਇਲਸ ਜਾਂ ਪੀਟੀਈ, ਫੰਡਸ ਵੀ ਜ਼ਰੂਰੀ ਹੈ, ਗੈਪ ਨਹੀਂ ਹੋਣਾ ਚਾਹੀਦਾ, ਦੋ ਹਜ਼ਾਰ ਪੱਚੀ ਦਾ ਹੀ ਬੱਚਾ ਹੋਵੇ।
ਹੂੰ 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 ਬਿਲਕੁਲ ਜੀ ਬਿਲਕੁਲ। ਜੇਕਰ
ਤਾਂ ਫਿਰ ਉਹ ਕੋਰਸਸ ਜਾਂ ਕੋਈ ਖਾਸ, ਜਿਵੇਂ ਅਸੀਂ ਇਹ ਗੱਲ ਕਰਦੇ ਸੀਗੇ ਕਿ ਕੈਨੇਡਾ 'ਚ ਨਰਸਸ ਦੀ, ਪਲੰਬਰਸ ਦੀ, ਇਹਨਾਂ ਦੀ ਜ਼ਿਆਦਾ ਡਿਮਾਂਡ ਸੀ, ਟਰੱਕ ਡਰਾਈਵਰਸ ਦੀ, ਇੱਥੇ ਕੋਈ ਖਾਸ ਫੀਲਡ ਦੇ ਵਿੱਚ?
ਦੇਖੋ ਸਕਿਲਡ ਕੈਟਾਗਰੀ ਮੱਕੜ ਸਾਹਿਬ ਹਰ ਦੁਨੀਆ ਦੇ ਵਿੱਚ ਹਮੇਸ਼ਾ ਸ਼ੋਰਟੇਜ ਰਹਿੰਦੀ ਹੈ, ਹੈ ਨਾ। ਜੇ ਆਪਾਂ ਨਰਸਿੰਗ ਵਾਲੇ ਦੀ ਗੱਲ ਕਰੀਏ, ਨਰਸਿੰਗ ਬੱਚਿਆਂ ਦੀ ਸਾਰੀ ਦੁਨੀਆ 'ਚ ਡਿਮਾਂਡ ਹੈਗੀ ਹੈ। ਜੇਕਰ ਆਪਾਂ ਇੰਜੀਨੀਅਰਸ ਜਾ ਰਹੇ ਹਾਂ, ਇੰਜੀਨੀਅਰਸ ਦੀ ਡਿਮਾਂਡ ਹੈ। ਜੇਕਰ ਮੇਨ ਹੈ ਕਿ ਆਪਣਾ ਸਟੂਡੈਂਟ ਨੂੰ ਹੁੰਦਾ ਕਿ ਮੈਂ ਉਸ ਲੈਵਲ ਦੀ ਜੋਬ ਨਾ ਕਰਾਂ ਉੱਥੇ, ਉਸ ਲੈਵਲ ਦੀ ਸਟੱਡੀ ਨਾ ਕਰਾਂ, ਕਿਉਂਕਿ ਮੈਨੂੰ ਉੱਥੇ ਆ ਕੇ ਪੜ੍ਹਾਈ ਜ਼ਿਆਦਾ ਕਰਨੀ ਪੈਣੀ ਹੈ, ਟਫ ਸਟੱਡੀ ਹੈ। ਅਤੇ ਇਸ ਕਰਕੇ ਆਪਣੇ ਪੰਜਾਬੀਆਂ ਨੂੰ ਇਹੀ ਹੁੰਦਾ ਕਿ ਮੈਂ ਉੱਥੇ ਸਿੰਪਲ ਬੈਚਲਰ ਬਿਜ਼ਨਸ ਲੈ ਲਾਂ, ਬੈਚਲਰ ਆਫ I T ਲੈ ਲਾਂ, ਤਾਂ ਕਿ ਮੇਰੀ ਸਟੱਡੀ ਈਜ਼ੀ ਰਹੇ, ਨਾਲ ਦੀ ਨਾਲ ਮੈਂ ਆਪਣੇ ਖਰਚੇ ਕੱਢ ਸਕਾਂ। ਜੇਕਰ ਬੱਚੇ ਅਫੋਰਡ ਕਰ ਸਕਦੇ ਆ ਇਹੋ ਜਿਹੀ ਸਟੱਡੀ ਤਾਂ ਆਟੋਮੈਟਿਕਲੀ ਉਹਨਾਂ ਦੀ ਜੋਬ ਸੈਲਰੀ ਵੀ ਡਬਲ ਮਿਲਣੀ ਆ ਆਫਟਰ ਉਹਨਾਂ ਦੀ ਕੰਪਲੀਸ਼ਨ ਆਫ ਸਟੱਡੀਜ਼।
ਹੂੰ
ਤਾਂ ਐਵੇਂ ਦੇ ਕੋਰਸ ਲਈ ਆਪਣੇ ਕੋਲ ਸਟੂਡੈਂਟ ਜ਼ਿਆਦਾ ਨਹੀਂ ਆਉਂਦੇ, ਕਿਉਂਕਿ ਆਪਣੇ ਪੰਜਾਬੀ ਦਾ ਮੋਟਿਵ ਮੋਸਟਲੀ ਸਿਰਫ ਪੀ ਆਰ ਲੈਣਾ, ਵੀਜ਼ਾ ਲੈਣ ਤੱਕ ਹੁੰਦਾ ਹੈ।
ਹੂੰ ਕੀ ਆਉਂਦੇ ਜਿਹੜੇ ਤੁਹਾਡੇ ਕੋਲ ਆਉਂਦੇ, ਉਹ ਕੀ ਕਹਿ ਕੇ ਆਉਂਦੇ ਆ?
ਮੋਸਟਲੀ ਪਿੰਡਾਂ ਵਾਲਿਆਂ ਦੇ ਵੀਜ਼ਾ ਲਵਾ ਦਿਓ ਭਾਜੀ, ਵੀਜ਼ਾ ਆ ਜਾਊਗਾ ਜੀ, ਸਾਰੇ ਪੈਸੇ ਬਾਅਦ 'ਚੋਂ ਦੇਣੇ, ਅਸੀਂ ਪਹਿਲਾਂ ਕੁਛ ਨਹੀਂ ਦੇਣਾ ਜੀ। ਅਸੀਂ ਤਾਂ ਬੱਚਿਆਂ ਨੂੰ ਇਹ ਵੀ ਕਹਿ ਰਹੇ ਹਾਂ ਕਿ ਇਸ ਟਾਈਮ ਇੰਨਾ ਵਧੀਆ ਮੌਕਾ ਹੈ, ਅੰਬੈਸੀ ਫੀਸ ਵੀ ਅਸੀਂ ਆਪਣੇ ਕੋਲੋਂ ਲਵਾਂਗੇ, ਇੱਕ ਲੱਖ ਪੱਚੀ ਹਜ਼ਾਰ ਰੁਪਏ ਅੰਬੈਸੀ ਫੀਸ ਹੈ। ਜੇਕਰ ਬੱਚਾ ਯੂਨੀਵਰਸਿਟੀ ਜਾਣਾ ਚਾਹੁੰਦਾ ਹੈ ਤਾਂ ਅਸੀਂ ਉਹਦੀ ਅੰਬੈਸੀ ਫੀਸ, ਉਹਦੀ ਟਿਊਸ਼ਨ ਫੀਸ, ਉਹਦੇ ਮੈਡੀਕਲ ਦੇ ਖਰਚੇ, ਇੰਸ਼ੋਰੈਂਸ ਦਾ ਬੱਚੇ ਤੋਂ ਇੱਕ ਰੁਪਿਆ ਵੀ ਨਹੀਂ ਪਹਿਲਾਂ ਲਵਾਂਗੇ, ਸਾਰੇ ਪੈਸੇ ਵੀਜ਼ਾ ਲੱਗਣ ਤੋਂ ਲਵਾਂਗੇ। ਅਤੇ ਅਸੀਂ ਇਕੱਲੇ ਹਾਂ ਜਿਹੜੇ ਪੂਰੇ ਪੰਜਾਬ ਦੇ ਵਿੱਚ ਇਹ ਕਰ ਰਹੇ ਹਾਂ ਜੀ।
ਬਹੁਤ ਸਾਰੇ ਲੋਕ ਕਹਿੰਦੇ ਕਿ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਦੇਵਾਂਗੇ।
ਭਾਜੀ ਅੰਬੈਸੀ ਫੀਸ ਕੋਈ ਨਹੀਂ ਲਾਉਂਦਾ ਪੂਰੇ ਪੰਜਾਬ ਦੇ ਵਿੱਚ।
ਇੱਕ ਹੋਰ ਮਿੱਤਰ ਮੇਰੇ ਨੇ, ਉਹ ਕਹਿੰਦੇ ਕਿ ਅਸੀਂ ਪੰਜਾਹ ਹਜ਼ਾਰ ਰੁਪਈਆ ਪੱਲਿਓ ਦੇਵਾਂਗੇ ਜੇ ਵੀਜ਼ਾ ਰਿਫਿਊਜ਼ ਹੋ ਗਿਆ।
ਮੱਕੜ ਸਾਹਿਬ, ਸਭ ਤੋਂ ਪਹਿਲਾਂ ਟਰੈਂਡ ਸੈਟਲ ਕਰਨ ਵਾਲੇ ਅਸੀਂ ਹਾਂ ਜੀ। ਆਫਟਰ ਵੀਜ਼ਾ ਪੰਜਾਹ ਹਜ਼ਾਰ ਰੁਪਇਆ ਅਸੀਂ ਇੰਨੇ ਚਾਰ ਸਾਲ ਤੋਂ ਦੇ ਰਹੇ ਆ ਰਹੇ ਹਾਂ, ਲੇਕਿਨ ਹੁਣ ਅੰਬੈਸੀ ਫੀਸ ਦਾ ਅਸੀਂ ਚੈਲੰਜ ਕਰਦੇ ਹਾਂ, ਪੂਰੇ ਪੰਜਾਬ ਦੇ ਵਿੱਚ ਕੋਈ ਹਜ਼ਾਰਾਂ ਦੇ ਵਿੱਚ ਫਾਈਲਾਂ ਦੀ ਅੰਬੈਸੀ ਫੀਸ ਨਹੀਂ ਦੇ ਸਕਦਾ।
ਹਾਂ,
ਕੋਈ ਇੱਕ ਦੋ ਬੱਚਿਆਂ ਦੀ ਭਰਤੀ ਜਿੰਦੇ ਨੱਬੇ ਪਰਸੈਂਟ ਤੋਂ ਵੱਧ ਹੈ ਜੀ, ਜਿੰਦੇ ਸੱਤ ਈਚ ਹੈ, ਲੋਕੀ ਉਹਨਾਂ ਦੀ ਸਿਲੈਕਟਿਵ ਬੱਚਿਆਂ ਦੀ ਭਰ ਦਿੰਦੇ ਆ, ਲੇਕਿਨ ਹਰ ਬੱਚਾ ਜਿਹੜਾ ਯੂਨੀਵਰਸਿਟੀ ਐਲੀਜੀਬਲ ਹੈ ਸਮਾਰਟ ਸਟੱਡੀ, ਉਹਦੀ ਅੰਬੈਸੀ ਫੀਸ ਕੋਲੋਂ ਭਰੇਗਾ।
ਤਾਂ ਤੁਸੀਂ ਸਾਰੇ ਪੈਸੇ ਵੀਜ਼ੇ ਤੋਂ ਬਾਅਦ ਲਾਓਗੇ।
ਬਿਲਕੁਲ ਜੀ ਬਿਲਕੁਲ, ਅਸੀਂ ਪੰਜਾਬ 'ਚ ਟ੍ਰੈਂਡ ਸੈੱਟ ਕਰਨ ਵਾਲੇ ਅਸੀਂ ਹਾਂ ਜੀ। ਮੱਕੜ ਸਾਹਿਬ ਸਾਨੂੰ ਅੱਜ ਆਸਟ੍ਰੇਲੀਆ ਭੇਜਦੇ ਬਾਰਾਂ ਸਾਲ ਹੋ ਗਏ, ਸਮਾਰਟ ਸਟੱਡੀ ਅੱਜ ਅਠਾਰਾਂ ਸਾਲ ਹੋ ਗਏ। ਆਫਟਰ ਵੀਜ਼ਾ ਦਾ ਟ੍ਰੈਂਡ ਸੈੱਟ ਕਰਨ ਵਾਲੇ ਪੰਜਾਬ 'ਚ ਅਸੀਂ ਹਾਂ।
ਤਾਂ ਅਠਾਰਾਂ ਸਾਲ ਦਾ ਤਜਰਬਾ ਤੁਹਾਡਾ ਹੈ ਆਸਟ੍ਰੇਲੀਆ ਭੇਜਣ ਦਾ,
ਆਸਟ੍ਰੇਲੀਆ ਸਾਨੂੰ ਭੇਜਦੇ ਬਾਰਾਂ ਤੇਰਾਂ ਸਾਲ ਹੋ ਗਏ, ਉਸ ਤੋਂ ਪਹਿਲਾਂ ਅਸੀਂ ਯੂਕੇ ਕਰਦੇ ਸੀਗੇ ਦੋ ਹਜ਼ਾਰ ਅੱਠ ਨੌ 'ਚ।
ਬਾਰਾਂ ਤੇਰਾਂ ਸਾਲ ਹੋ ਗਏ। ਕਿੰਨੇ ਕੁ ਬੱਚੇ ਆਈਡੀਆ ਤੁਸੀਂ ਤੁਹਾਡੇ ਥਰੂ ਗਏ ਹੈ?
ਮਤਲਬ ਮੇਬੀ ਪੰਜ ਤੋਂ ਸੱਤ ਅੱਠ ਹਜ਼ਾਰ ਬੱਚਾ ਅਸੀਂ ਆਸਟ੍ਰੇਲੀਆ ਭੇਜ ਅਸੀਂ।
ਸੱਤ ਅੱਠ ਹਜ਼ਾਰ ਬੱਚਾ ਸਕਸੈਸਫੁਲੀ ਤੁਹਾਡੇ ਥਰੂ ਵੀਜ਼ਾ ਲੱਗਿਆ।
ਹਾਂਜੀ ਹਾਂਜੀ, ਇਕੱਲਾ ਆਸਟ੍ਰੇਲੀਆ ਦੀ ਗੱਲ ਕਰ ਰਿਹਾ ਜੀ ਮੈਂ। ਹਾਂਜੀ
ਤਾਂ ਮੈਂ ਇਹ ਜਾਣਨਾ ਚਾਹੁੰਦਾ ਕਿ ਉਹ ਅੱਠ ਹਜ਼ਾਰ ਬੱਚਾ ਜਿਹੜਾ ਉਹ ਸੈਟਲਡ ਹੈ ਤੇ ਉਹਦੇ ਚੋਂ ਪੀ ਆਰ ਕਿੰਨੇ ਦੀ ਹੋਈ ਹੋਣੀ ਹੈ?
ਮੱਕੜ ਸਾਹਿਬ, ਆਈਡੀਆ ਮੇਰੇ ਹਿਸਾਬ ਨਾਲ, ਕਿਉਂਕਿ ਆਪਾਂ ਜਿਹੜਾ ਮੋਸਟਲੀ ਵੀਜ਼ਾ ਆਇਆ ਪਿਛਲੇ ਚਾਰ ਪੰਜ ਸਾਲਾਂ 'ਚ ਜ਼ਿਆਦਾ ਵੀਜ਼ਾ ਨਿਕਲਿਆ, ਕਿਉਂਕਿ ਉਹਨਾਂ 'ਚ ਤੁਸੀਂ ਲਾ ਕੇ ਚੱਲੋ ਵੀਹ ਪੱਚੀ ਪਰਸੈਂਟ ਬੱਚਿਆਂ ਦੀ ਪੀ ਆਰ ਹੋ ਚੁੱਕੀ ਹੋਗੀ ਹੁਣ ਤੱਕ, ਬਟ ਅਗਲੇ ਤਿੰਨ ਸਾਲਾਂ 'ਚ ਅੱਸੀ ਤੋਂ ਨੱਬੇ ਪਰਸੈਂਟ ਬੱਚਾ ਆਪਣਾ ਪੀ ਆਰ ਅਚੀਵ ਕਰ ਲੂਗਾ।
ਆਈਡੀਆ ਕਿੰਨੇ ਸਾਲ ਲੱਗ ਜਾਂਦੇ ਪੀ ਆਰ?
ਸੱਤ ਤੋਂ ਅੱਠ ਸਾਲ ਲੱਗ ਜਾਂਦੇ ਆ ਜੀ।
ਤਾਂ ਜਿਹੜਾ ਅੱਜ ਜਾ ਰਿਹਾ ਉਹਦੀ ਪੀ ਆਰ ਦੀ ਪ੍ਰੋਬੇਬਿਲਿਟੀ ਹੈ?
ਹਾਂਜੀ ਬਿਲਕੁਲ ਹੈ ਜੀ, ਜੇ ਅੱਠ ਤੋਂ ਦਸ ਸਾਲ ਬਾਅਦ ਬੱਚਾ ਹਰ ਪੀ ਆਰ ਹੋ ਕੇ ਮੁੜਦਾ ਜੀ।
ਕੈਨੇਡਾ ਦਾ ਟ੍ਰੈਂਡ ਘਟ ਗਿਆ ਪਹਿਲਾਂ ਨਾਲੋਂ,
ਕੈਨੇਡਾ ਵੀਜ਼ਾ ਹੀ ਨਹੀਂ ਆ ਰਿਹਾ, ਵੀਜ਼ਾ ਆਊਗਾ, ਟ੍ਰੈਂਡ ਘਟਿਆ, ਲੇਕਿਨ ਅੰਬੈਸੀ ਨੇ ਵੀਜ਼ਾ ਦੇਣਾ ਵੀ ਬਿਲਕੁਲ ਬੰਦ ਕਰਤਾ, ਸਿੰਗਲ ਵੀਜ਼ਾ ਵੀ ਨਹੀਂ ਆ ਰਿਹਾ। ਤੁਹਾਡੇ ਸੱਤ ਬੈਂਡ ਆ ਤਾਂ ਵੀ ਰਿਫਿਊਜ਼ ਹੋ, ਅੱਠ ਬੈਂਡ ਆ ਤਾਂ ਵੀ ਰਿਫਿਊਜ਼ ਹੋ, ਤੁਸੀਂ ਜੀ ਆਈ ਸੀ ਭਰ ਕੇ ਲਾ ਲਓ, ਬਿਨਾਂ ਜੀ ਆਈ ਸੀ ਦੇ ਲਗਾ ਲਓ, ਟੌਪ ਦੀ ਯੂਨੀਵਰਸਿਟੀ ਲਗਾ ਲਓ, ਵੀਜ਼ਾ ਆ ਹੀ ਨਹੀਂ ਰਿਹਾ। ਨੱਬੇ ਪਰਸੈਂਟ ਰਿਫਿਊਜ਼ਲ ਇਸ ਸਾਲ ਕੈਨੇਡਾ ਦਾ ਆਫੀਸ਼ੀਅਲ ਸਟੈਟਸ ਹੈ।
ਤਾਂ ਫਿਰ ਬੱਚਿਆਂ ਦਾ ਰੁਝਾਨ ਹੁਣ ਆਸਟ੍ਰੇਲੀਆ ਵੱਲ ਹੋ ਗਿਆ।
ਆਸਟ੍ਰੇਲੀਆ ਜੀ, ਕਿਉਂਕਿ ਅਸੀਂ ਆਫਟਰ ਵੀਜ਼ਾ ਪੈਸੇ ਭਰਨੇ, ਅਸੀਂ ਬੱਚਿਆਂ ਨੂੰ ਗਾਈਡ ਹੀ ਨਹੀਂ ਕਰ ਰਹੇ, ਕਿਉਂਕਿ ਰਿਫਿਊਜ਼ਲ ਲਿੱਤੇ ਫਾਇਦਾ ਹੀ ਨਹੀਂ। ਜੇ ਕਿਸੇ ਨੇ ਪਾਰਟਿਕੂਲਰ ਕੈਨੇਡਾ ਹੀ ਜਾਣਾ ਸੀ, ਉਹਨੂੰ ਕਹਿ ਰਹੇ ਛੇ ਮਹੀਨੇ ਸਾਲ ਵੇਟ ਕਰ ਲਓ, ਕਿਉਂਕਿ ਇਸ ਟਾਈਮ ਆਸਟ੍ਰੇਲੀਆ ਹੀ ਜਾਣ ਦਾ ਸਮਾਂ ਬਿਲਕੁਲ ਹੈ।
ਯੂਕੇ ਦਾ ਟ੍ਰੈਂਡ ਹੈ, ਲੇਕਿਨ ਤੁਸੀਂ ਕਹਿ ਰਹੇ ਸੀ ਕਿ ਜਿਹੜਾ ਕੈਨੇਡਾ ਨਹੀਂ ਜਾ ਸਕਦਾ, ਜਿਹੜਾ ਆਸਟ੍ਰੇਲੀਆ ਨਹੀਂ ਜਾ ਸਕਦਾ, ਉਹ ਯੂਕੇ ਚਲਾ ਜਾਂਦਾ।
ਦੇਖੋ, ਯੂਕੇ ਬੱਚਾ ਉਦੋਂ ਹੀ ਜਾਂਦਾ ਜੇ ਉਹ ਕੈਨੇਡਾ ਰਿਫਿਊਜ਼ ਹੈ, ਆਸਟ੍ਰੇਲੀਆ ਰਿਫਿਊਜ਼ ਹੈ, ਫਿਰ ਬੱਚਾ ਯੂਕੇ ਜਾਂਦਾ, ਕਿਉਂਕਿ ਜਿਹੜੀ ਟੌਪ ਦੀਆਂ ਤਿੰਨ ਚਾਰ ਕੰਟਰੀਜ਼ ਹੈ, ਹੈ ਨਾ, ਇਹੀ ਆ ਜਾਂਦੀ ਹੈ। ਨਿਊਜ਼ੀਲੈਂਡ ਵੀਜ਼ਾ ਬਹੁਤ ਘੱਟ ਦੇ ਰਿਹਾ। ਨਿਊਜ਼ੀਲੈਂਡ ਜਾਣ ਲਈ ਚਾਲੀ ਤੋਂ ਪੰਜਾਹ ਲੱਖ ਰੁਪਏ ਦੇ ਫੰਡ ਚਾਹੀਦੇ, ਉਹ ਬੱਚਿਆਂ ਕੋਲ ਹੁੰਦੇ ਨਹੀਂ। ਫਿਰ ਜਿਹੜੀ ਈਜ਼ੀ ਕੰਟਰੀ ਬਚਦੀ ਹੈ, ਯੂਕੇ ਬਚਦੀ ਹੈ। ਵਿਦਆਊਟ ਆਇਲਸ ਬੱਚਾ ਯੂਕੇ ਜਾ ਸਕਦਾ। ਜਿਹੜੇ ਬੱਚੇ ਦੇ ਆਇਲਸ ਨਹੀਂ ਕਰ ਸਕਦਾ ਜਾਂ ਮਾਰਕਸ ਘੱਟ ਹੈ, ਪੜ੍ਹਾਈ 'ਚ ਗੈਪ ਜ਼ਿਆਦਾ, ਜਿਵੇਂ ਆਸਟ੍ਰੇਲੀਆ ਦੋ ਹਜ਼ਾਰ ਪੱਚੀ ਪਾਸ ਆਊਟ ਲੈਂਦਾ, ਜਿਹਨੂੰ ਪੜ੍ਹਾਈ ਦੇ ਦੋ ਤਿੰਨ ਸਾਲ ਦਾ ਗੈਪ ਪੈ ਚੁੱਕਾ, ਉਹ ਬੱਚਿਆਂ ਲਈ ਯੂਕੇ ਦੀ ਆਪਸ਼ਨ ਬਚਦੀ ਹੈ। ਅਤੇ ਮਤਲਬ ਜਿਹੜੇ ਬੱਚੇ ਆਸਟ੍ਰੇਲੀਆ ਅਤੇ ਕੈਨੇਡਾ ਨਹੀਂ ਜਾ ਸਕਦੇ, ਉਹ ਬੱਚਿਆਂ ਲਈ ਯੂਕੇ ਵਧੀਆ ਆਪਸ਼ਨ ਹੈ। ਸਤੰਬਰ ਇਨਟੇਕ ਬਹੁਤ ਵਧੀਆ ਗਿਆ ਸੀਗਾ, ਹੁਣ ਜਨਵਰੀ ਇਨਟੇਕ ਛੋਟਾ ਹੁੰਦਾ, ਬਟ ਫਿਰ ਵੀ ਮਤਲਬ ਬੱਚਿਆਂ ਲਈ ਹਾਲੀ ਡੈਡਲਾਈਨ ਪਈ ਹੈ ਪੰਦਰਾਂ ਨਵੰਬਰ ਤੱਕ। ਜਿਹੜੇ ਬੱਚੇ ਯੂਕੇ ਜਾਣਾ ਚਾਹੁੰਦੇ ਵਿਦਆਊਟ ਆਇਲਸ, ਤਿੰਨ ਤੋਂ ਚਾਰ ਸਾਲ ਦਾ ਗੈਪ ਆ, ਬੱਚੇ ਯੂਕੇ ਵੀ ਜਾ ਸਕਦੇ ਆ। ਯੂਕੇ ਦੀ ਐਮਬੈਸੀ ਵੀ ਅਸੀਂ ਕੋਲੋਂ ਲਵਾਂਗੇ, ਸਾਰੇ ਪੈਸੇ ਆਫਟਰ ਵੀਜ਼ਾ ਲਵਾਂਗੇ।
ਯੂਕੇ ਦੇ ਵੀ।
ਹਾਂਜੀ ਹਾਂਜੀ ਮੱਕੜ ਸਾਹਿਬ, ਯੂਕੇ ਸਪਾਊਸ ਜਾ ਸਕਦਾ ਬੱਚੇ ਦਾ ਆਫਟਰ ਗ੍ਰੈਜੂਏਸ਼ਨ, ਦੋਨੋਂ ਹਸਬੈਂਡ ਵਾਈਫ ਇਕੱਠੇ ਜਾ ਸਕਦੇ।
ਤਾਂ ਯੂਕੇ 'ਚ ਸਪਾਊਸ ਜਾ ਸਕਦਾ After graduation?
ਹਾਂਜੀ ਹਾਂਜੀ, ਜੇਕਰ ਗ੍ਰੈਜੂਏਸ਼ਨ ਕੀਤੀ ਹੈ ਮੇਨ ਐਪਲੀਕੈਂਟ ਨੇ। ਆਸਟ੍ਰੇਲੀਆ ਵੀ ਐਵੇਂ ਹੈ ਜੀ, ਮਤਲਬ ਗ੍ਰੈਜੂਏਸ਼ਨ ਤੋਂ ਬਾਅਦ ਵਾਲਾ ਬੱਚਾ ਹਸਬੈਂਡ ਵਾਈਫ ਇਕੱਠੇ ਜਾ ਸਕਦੇ ਆ। ਆਸਟ੍ਰੇਲੀਆ ਜਾਣ ਲਈ ਸਾਢੇ ਛੇ ਬੈਂਡ ਚਾਹੀਦੇ ਆ, ਯੂਕੇ ਲਈ ਬੱਚਿਆਂ ਨੂੰ ਸਾਢੇ ਛੇ ਬੈਂਡ, ਜੇ ਸਪਾਊਸ ਜਾਣਾ ਤਾਂ ਉੱਥੇ ਲਈ ਵੀ ਸਾਢੇ ਛੇ ਬੈਂਡ ਚਾਹੀਦੇ ਆ।
ਤਾਂ ਯੂਕੇ 'ਚ ਪੀਆਰ ਦੀ ਪ੍ਰੋਬੇਬਿਲਿਟੀ ਬਹੁਤ ਘੱਟ ਹੈ, ਤਾਂ ਤੁਸੀਂ ਐਡਵਾਈਜ਼ ਕਰਦੇ ਹੋ ਕਿ ਆਸਟ੍ਰੇਲੀਆ ਜਾਓ,
ਅਗਰ ਸਿੰਗਲ ਹੈ ਤਾਂ ਇਕੱਲਾ ਜਾ ਸਕਦਾ। ਬਹੁਤ ਘੱਟ ਹੈ ਜੀ ਉੱਥੇ ਪੀਆਰ, ਬਹੁਤ ਮੁਸ਼ਕਿਲ ਮਿਲਦੀ ਹੈ। ਆਸਟ੍ਰੇਲੀਆ ਜਾਓ, ਬੱਚਿਆਂ ਦਾ ਫਿਊਚਰ ਵੀ ਸੈਟਲ ਹੈ ਜੀ, ਲਾਈਫ ਵਧੀਆ, ਗੈਪ ਚੱਲ ਜਾਂਦਾ।
ਪਰ ਯੂਕੇ 'ਚ ਗੈਪ ਚੱਲ ਜਾਂਦਾ ਨਾ।
ਵੇਖੋ, ਜਿਹੜਾ ਆਸਟ੍ਰੇਲੀਆ ਕੈਨੇਡਾ ਨਹੀਂ ਜਾ ਸਕਦਾ ਉਹ ਬੱਚਾ ਯੂਕੇ ਚਲਾ ਜਾਵੇ। ਜਿਹੜਾ ਇੰਡੀਆ 'ਚ ਲਾਈਫ ਆਪਣੀ ਸੈਟਲ ਨਹੀਂ ਹੋ ਰਹੀ ਜਾਂ ਕਿਸੇ ਕਾਰਨ ਉਹਨੂੰ ਲੱਗਦਾ ਕਿ ਮੈਂ ਇੰਡੀਆ 'ਚ ਆਪਣਾ ਫਿਊਚਰ ਨਹੀਂ ਬਣਾਉਣਾ, ਉਹਨਾਂ ਲਈ ਯੂਕੇ ਵਧੀਆ ਆਪਸ਼ਨ ਹੈ। ਪੰਜ ਦਸ ਸਾਲ ਤੁਸੀਂ ਰਹੋ, ਪੈਸਾ ਕਮਾਓ, ਉਸ ਤੋਂ ਬਾਅਦ ਤੁਸੀਂ ਅੱਗੇ ਮੂਵ ਆਸਟ੍ਰੇਲੀਆ ਹੋ ਜਾਓ, ਕੈਨੇਡਾ ਹੋ ਜਾਓ ਜਾਂ ਇੰਡੀਆ ਵਾਪਸ ਆ ਜਾਓ। ਬਟ ਜੇ ਯੂਕੇ ਜਾਣਾ, ਪੀਆਰ ਦੇ ਪ੍ਰੋਬੇਸ਼ਨ 'ਤੇ ਨਾ ਜਾਓ, ਤੁਹਾਨੂੰ ਉੱਥੇ ਪੀਆਰ ਦੇ ਚਾਂਸਸ ਬਹੁਤ ਘੱਟ ਹੈ।
ਜਿਹੜੇ ਇਹ ਕਹਿ ਰਹੇ ਅੱਜ ਕਿ ਫੰਡਸ ਦੀ ਲੋੜ ਨਹੀਂ ਆਇਲਸ ਤੋਂ ਬਿਨਾਂ ਅਸੀਂ ਪਾ ਦਿੰਨੇ ਹੋ, ਉਹ ਗੇਮ ਕੀ ਹੈ? ਉਹ ਕਿਉਂ ਇਹ ਕਹਿ ਰਹੇ ਹੈ?
ਮੱਕੜ ਸਾਹਿਬ, ਵੇਖੋ, ਜਦੋਂ ਸਹੀ ਏਜੰਟ ਕੰਮ ਕਰਦੇ, ਨਾਲ ਥੋੜ੍ਹੇ ਬਹੁਤੇ ਮਾਰਕੀਟ 'ਚ ਜਿੰਨਾਂ ਕੋਲ ਕੰਮ ਨਹੀਂ ਆਉਂਦਾ, ਉਹਨਾਂ ਨੇ ਸ਼ੋਰਟਕਟ ਰਸਤਾ ਅਪਣਾਉਣਾ ਹੈ।
ਨਾਮੀ ਬੰਦੇ ਕਹਿ ਰਹੇ ਆ ਭਾਜੀ, ਵੱਡੇ ਵੱਡੇ ਨਾਮ ਜਿਹੜੇ।
ਮੱਕੜ ਸਾਹਿਬ, ਤੁਸੀਂ ਐ ਮੈਂ ਤੁਹਾਨੂੰ ਲੈਟਰ ਨਾਲ ਅਟੈਚ ਕਰੂੰਗਾ, ਤੁਸੀਂ ਨਾਲ ਦੇ ਨਾਲ ਲੈਟਰ ਦਿਖਾਈਓ ਤੇ ਉਹਨਾਂ ਨੂੰ ਪੁੱਛੋ ਨਾਮੀ ਬੰਦਿਆਂ ਨੂੰ ਕਿ ਤੁਹਾਨੂੰ ਇਹ ਲੈਟਰ ਆਈ ਕਿ ਨਹੀਂ ਆਈ।
ਹੂੰ
ਹੁਣ ਉਹ ਫੰਡ ਕਿੱਥੋਂ ਲਿਆਉਣਗੇ? ਅੱਜ ਲੈਟਰ ਆ ਗਈ, ਹੁਣ ਰਾਤੋਂ ਰਾਤ ਫੰਡ ਕਿੱਥੋਂ ਦਿਖਾਣਗੇ ਜੇ ਉਹਨਾਂ ਨੇ ਫੰਡ ਹੀ ਨਹੀਂ ਦਿਖਾਏ? ਤੁਸੀਂ ਮੈਨੂੰ ਦੱਸੋ ਕੀ ਤਰੀਕਾ ਜੇ ਆਪਾਂ ਅੰਬੈਸੀ ਫੰਡ ਨਹੀਂ ਲਾਏ, ਬੱਚੇ ਕੋਲ ਫੰਡ ਨਹੀਂ ਹੈਗੇ?
ਹੂੰ ਤਾਂ ਇਹਦਾ ਪ੍ਰੋਸੀਜਰ ਕੀ ਹੁੰਦਾ ਫਿਰ?
ਇਹਦਾ ਪ੍ਰੋਸੀਜਰ
ਕਿ ਮਤਲਬ ਪੁਰਾਣੇ ਫੰਡਸ ਚਾਹੀਦੇ ਹੁੰਦੇ ਆ
ਵੇਖੋ, ਯੂਨੀਵਰਸਿਟੀ ਨੇ, ਕਾਲਜਾਂ ਨੇ ਇੰਨੀ ਐਲੀਜੀਬਿਲਟੀ ਦਿੱਤੀ ਹੈ। ਤੁਸੀਂ ਅੱਗੇ ਤਿੰਨ ਮਹੀਨੇ ਪੁਰਾਣੇ ਫੰਡ ਚਾਹੀਦੇ ਸੀ, ਹੁਣ ਤੁਸੀਂ ਅਠਾਈ ਦਿਨ ਪੁਰਾਣੇ ਫੰਡ ਵੀ ਦੇ ਸਕਦੇ ਹੋ। ਲੈਵਲ ਟੂ ਚ ਆਉਣ ਨਾਲ ਰਿਲੈਕਸੇਸ਼ਨ ਮਿਲੀ ਹੈ, ਉਹਨਾਂ ਨੇ ਈਜ਼ੀ ਕੀਤਾ, ਜੀਟੀ ਈਜ਼ੀ ਹੋਈ ਹੈ, ਲੇਕਿਨ ਇਹਦਾ ਮਤਲਬ ਨਹੀਂ ਤੁਸੀਂ ਗਲਤ ਲਾ ਲਓ। ਆਇਲਸ ਚਾਹੀਦਾ, ਠੀਕ ਹੈ ਜੀ, ਤੁਹਾਡੇ ਬੈਂਡ ਘੱਟ ਹੈ, ਉਹ ਵੀ ਐਕਸੈਪਟ ਹੋ ਜਾਊਗਾ, ਲੇਕਿਨ ਐ ਨਹੀਂ ਕਿ ਫਰੋਡ ਚੱਲ ਜਾਊਗਾ। ਮੱਕੜ ਸਾਹਿਬ, ਤੁਹਾਨੂੰ ਇੱਕ ਜਿਹੜੀ ਮੈਂ ਹੁਣੇ ਰੀਸੈਂਟ ਐਗਜ਼ਾਮਪਲ ਦੱਸਦਾ, ਜਿਹੜੀ ਲਾਸਟ ਵੀਕ ਹੁਣੇ ਆਸਟ੍ਰੇਲੀਆ ਗੌਰਮੈਂਟ ਨੇ ਅਨਾਉਂਸ ਕੀਤਾ ਜੀ, ਇੱਕ ਆਰਟੀਕਲ ਉਹਨਾਂ ਵੱਲੋਂ ਆਇਆ ਕਿ ਹਮੇਸ਼ਾ ਆਪਣਾ ਪੰਜਾਬ ਬਦਨਾਮ ਹੁੰਦਾ ਹੈ।
ਜੀ,
ਹੁਣ ਇਹ ਸਾਊਥ ਦੇ ਏਜੰਟਸ ਨੇ ਕੀ ਕੀਤਾ, ਬੱਚਿਆਂ ਦੀ ਨੈਸ਼ਨੈਲਿਟੀ ਚੇਂਜ ਕਰਤੀ ਯੂਨੀਵਰਸਿਟੀ ਐਡਮਿਸ਼ਨ ਲਈ। ਜਿਵੇਂ ਕਿ ਤੁਹਾਨੂੰ ਮੈਂ ਦੱਸ ਰਿਹਾ ਸੀ, ਆਪਾਂ ਹੁਣ ਲੈਵਲ ਟੂ 'ਚ ਆ ਤਾਂ ਈਜ਼ੀ ਹੁੰਦਾ, ਲੈਵਲ ਵਨ ਉਸ ਤੋਂ ਵੀ ਈਜ਼ੀ ਹੁੰਦਾ। ਉਹਨਾਂ ਨੇ ਕੀ ਕੀਤਾ, ਸਾਊਥ ਦਾ ਬੱਚਾ ਸੀਗਾ, ਉਹਨਾਂ ਨੇ ਇੰਡੀਆ ਦਾ ਪਾਸਪੋਰਟ ਚੇਂਜ ਕਰਕੇ ਉਹਦਾ ਬੰਗਲਾਦੇਸ਼ ਦਾ ਪਾਸਪੋਰਟ ਬਣਾ ਕੇ ਕਿਸੇ ਟੋ ਹਾਂਜੀ ਫੇਕ ਪਾਸਪੋਰਟ ਬਣਾ ਕੇ ਯੂਨੀਵਰਸਿਟੀ ਲਈ ਕਿਸੇ ਟੌਪ ਦੀ ਯੂਨੀਵਰਸਿਟੀ 'ਚ ਐਡਮਿਸ਼ਨ ਲੈ ਲਈ।
ਫੇਕ।
ਉੱਥੋਂ ਕਿਉਂਕਿ ਬੰਗਲਾਦੇਸ਼ ਦਾ ਸੀਗਾ, ਉਹਦੀ ਐਡਮਿਸ਼ਨ ਜਲਦੀ ਮਿਲ ਗਈ, ਸਾਰਾ ਪ੍ਰੋਸੈਸ ਓਕੇ ਹੋ ਗਿਆ। ਅੰਬੈਸੀ 'ਚ ਉਹਨਾਂ ਨੇ ਇੰਡੀਆ ਪਾਸਪੋਰਟ ਨਾਲ ਲਗਾਤਾ। ਜਦੋਂ ਉੱਥੇ ਆ ਕੇ ਕਲਾਸ 'ਚ ਬੈਠਾ, ਉੱਥੇ ਜਾ ਕੇ ਕਲੀਅਰ ਹੋ ਗਿਆ ਯੂਨੀਵਰਸਿਟੀ ਨੂੰ। ਥਾਊਜ਼ੈਂਡਸ ਆਫ ਸਟੂਡੈਂਟਸ ਉਹਨਾਂ ਨੇ ਐਵੇਂ ਕਰ ਲਿਆ ਕਿ ਜਿਹੜੇ ਇੰਡੀਅਨ ਸੀਗੇ, ਸਾਊਥ ਦੇ ਬੱਚੇ ਸੀ, ਸਾਰਿਆਂ ਨੂੰ ਬੰਗਲਾਦੇਸ਼ੀ, ਕਿਸੇ ਨੂੰ ਨੇਪਾਲੀ ਬਣਾ ਕੇ ਵੀਜ਼ਾਸ ਲੈ ਲਏ। ਜਦੋਂ ਵੀਜ਼ਾਸ ਆ ਗਏ, ਅੰਬੈਸੀ ਉਹਨਾਂ ਨੇ ਇੰਡੀਅਨ ਪਾਸਪੋਰਟ ਨਾਲ ਲਾਤਾ, ਬੱਚਾ ਉੱਥੇ ਪਹੁੰਚਿਆ ਤਾਂ ਯੂਨੀਵਰਸਿਟੀ ਨੂੰ ਪਤਾ ਲੱਗ ਗਿਆ। ਤਾਂ ਉਹਨਾਂ ਨੇ ਹੁਣੇ ਇੱਕ ਲਾਸਟ ਵੀਕ ਆਸਟ੍ਰੇਲੀਅਨ ਗੌਰਮੈਂਟ ਨੇ ਆਰਟੀਕਲ ਦਿੱਤਾ ਕਿ ਇੰਡੀਅਨ ਏਜੰਟਸ ਇਹ ਸਭ ਕੁਝ ਕਰਦੇ ਆ, ਤੇ ਉਹਦੇ ਕਰਕੇ ਜਿਹੜਾ ਲਿੰਕ ਹੋਇਆ, ਉਹਨਾਂ ਨੇ ਸਾਰਿਆਂ ਦੇ ਫੰਡ ਮੰਗੇ ਆ। ਤਾਂ ਉਹਨਾਂ ਨੇ ਇੰਡੀਕੇਸ਼ਨ ਕਲੀਅਰ ਕਰਤਾ, ਤੁਸੀਂ ਕੋਈ ਵੀ ਫਰੋਡ ਐਕਟੀਵਿਟੀ ਕਰੋਗੇ, ਅਸੀਂ ਤੁਹਾਡੇ ਤੋਂ ਦੋ ਕਦਮ ਅੱਗੇ ਬੈਠੇ ਹਾਂ, ਨਾਲ ਦੀ ਨਾਲ ਅਸੀਂ ਤੁਹਾਨੂੰ ਫੜ ਲੈਣਾ, ਦਬੋਚ ਲੈਣਾ। ਇਸ ਕਰਕੇ ਤੁਸੀਂ ਗਲਤ ਕਰਨ ਬਾਰੇ ਨਾ ਸੋਚੋ। ਅਸੀਂ ਵੀਜ਼ਾ ਈਜ਼ੀ ਕੀਤਾ, ਜੈਨੂਅਨ ਬੱਚਿਆਂ ਲਈ ਕੀਤਾ, ਫਰੋਡ ਬੱਚਿਆਂ ਲਈ ਅਸੀਂ ਵੀਜ਼ਾ ਈਜ਼ੀ ਨਹੀਂ ਕੀਤਾ। ਤੁਸੀਂ ਸਹੀ ਤਰੀਕੇ ਜਾਓ, ਜੇ ਤੁਸੀਂ ਐਲੀਜੀਬਲ ਹੋ ਤਾਂ ਅਸੀਂ ਤੁਹਾਡਾ welcome ਕਰਦੇ ਹਾਂ। ਜੇ ਤੁਸੀਂ ਫਰੋਡ ਹੋ, ਸਾਡੇ ਨਾਲ ਗਲਤੀ ਨਾਲ ਜੇ ਇੱਥੋਂ ਵੀਜ਼ਾ ਲੈ ਵੀ ਲਿਆ ਤਾਂ ਅਸੀਂ ਸਾਲ ਦੋ ਸਾਲ ਬਾਅਦ ਤੁਹਾਨੂੰ ਉੱਥੇ ਵੀ ਦਬੋਚ ਕੇ ਵਾਪਸ ਭੇਜ ਦੇਣਾ।
ਕਈ ਲੋਕ ਤਾਂ ਦਸ ਦਸ ਸਾਲ ਬਾਅਦ ਵੀ, ਮੈਂ ਸੁਣਿਆ ਕਿ ਜਦੋਂ ਫੜੇ ਜਾਂਦੇ ਆ, ਪੀ ਆਰ ਹੋਣ ਤੋਂ ਬਾਅਦ ਵੀ ਉਹਨਾਂ ਨੇ ਪੁੱਠੇ ਮੋੜ ਤੇ ਕਿ ਤੁਹਾਡੇ ਫਰਾਡ ਸੀਗੇ ਪੇਪਰਸ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬਿਲਕੁਲ। ਇੱਕ ਹੁਣੇ ਰੀਸੈਂਟ ਕਪਲ ਦਾ ਵੀ ਆ ਰਿਹਾ ਸੀਗਾ, ਉਹਨਾਂ ਬੇਬੀ ਸੀਗਾ ਨਾਲ, ਪੰਦਰਾਂ ਵੀਹ ਸਾਲ ਉੱਥੇ ਰਹਿ ਕੇ ਸਾਰਾ ਕੁਛ ਮਤਲਬ ਸੈਟਲ ਹੋ ਗਿਆ, ਦੋ ਦਹਾਕਿਆਂ ਬਾਅਦ ਉਹਨਾਂ ਨੂੰ ਵਾਪਸ ਆਉਣਾ ਪਿਆ। ਅਤੇ ਉਹਨਾਂ ਨੇ ਕਾਫੀ ਉੱਥੇ ਟਰਾਈ ਕੀਤੀ, ਮਤਲਬ ਮਤਲਬ ਪੰਜ ਸੱਤ ਸਾਲ ਉਹਨਾਂ ਨੇ ਉੱਥੇ ਕੇਸ ਆਪਣਾ ਲੜਿਆ, ਲੇਕਿਨ ਨਹੀਂ ਕੋਈ ਹੱਲ ਹੋਇਆ। ਵੀਹ ਸਾਲ ਬਾਅਦ ਵੀ ਆਸਟ੍ਰੇਲੀਆ ਤੋਂ ਵਾਪਸ ਆਉਣਾ ਪਿਆ। ਮਤਲਬ ਫਿਰ ਬੰਦੇ ਨੂੰ ਲੱਗਦਾ ਯਾਰ ਸਾਰਾ ਕੁਛ ਮੈਂ ਛੱਡ ਕੇ ਗਿਆ, ਮੈਂ ਆਪਣਾ ਇੰਡੀਆ 'ਚ ਹੀ ਲਾਈਫ ਸੈਟਲ ਹੋਵਾਂ। ਮਤਲਬ ਮੈਂ ਤਾਂ ਵੈਸੇ ਰਿਕਮੈਂਡ ਭਾਜੀ ਸਾਰਿਆਂ ਨੂੰ ਇਹੀ ਕਹਿੰਦਾ ਕਿ ਮਤਲਬ ਜੇ ਤੁਸੀਂ ਇੰਡੀਆ ਆਪਣੀ ਲਾਈਫ ਸੈਟਲ ਕਰ ਸਕਦੇ ਹੋ, ਉਹਦੇ ਵਰਗੀ ਰੀਸ ਨਹੀਂ ਹੈਗੀ। ਤੁਸੀਂ ਜਾਓ, ਘੁੰਮੋ, ਜੇਕਰ ਨਹੀਂ ਤੁਸੀਂ ਇੱਥੇ ਆਪਣਾ ਫਿਊਚਰ ਬਣਾ ਰਹੇ ਤਾਂ ਤੁਸੀਂ ਤਾਂ ਜਾਓ, ਲੇਕਿਨ ਉੱਥੇ ਪਤਾ ਹੀ ਨਹੀਂ ਜੇ ਆਪਾਂ ਕਦੋਂ ਥੋੜ੍ਹਾ ਜਿਹਾ ਇਲੀਗਲ ਐਕਟੀਵਿਟੀਜ਼ ਕੀਤੀ ਤਾਂ ਕਦੋਂ ਉਹਨਾਂ ਨੇ ਵਾਪਸ ਭੇਜ ਦੇਣਾ। ਰੀਸੈਂਟ ਤੁਸੀਂ ਕੈਨੇਡਾ ਦੀ ਐਗਜ਼ਾਮਪਲ ਦੇਖ ਲਓ, ਇੱਕ ਹੁਣੇ ਬਜ਼ੁਰਗ ਮਾਤਾ ਵਾਪਸ ਆਏ ਹੈ, ਹੈ ਨਾ, ਅਤੇ ਅਮੈਰੀਕਾ ਤੋਂ ਵਾਪਸ ਆਏ ਹੈ, ਹੈ ਨਾ, ਅਤੇ ਉਵੇਂ ਇੱਕ ਆਸਟ੍ਰੇਲੀਆ ਤੋਂ ਉਹਨਾਂ ਨੇ ਭੇਜਿਆ।
ਜੀ, ਅਮਰੀਕਾ ਤੋਂ। ਹੂੰ
ਅਤੇ ਮਤਲਬ ਉਹੀ ਗੱਲ ਆ, ਬਾਹਰ ਕਿਤੇ ਨਾ ਕਿਤੇ ਆਪਾਂ ਆਪਣੇ ਕੰਟਰੀ ਸੇਫ ਹਾਂ।
ਭਾਜੀ, ਇੱਕ ਗੱਲ ਇਹ ਸੀਗੀ ਕਿ ਪੰਜਾਬ ਦੇ ਏਜੰਟ ਬਦਨਾਮ ਸੀਗੇ ਵੀ ਇਹ ਐਂ ਕਰਦੇ ਆ।
ਹੂੰ ਹੂੰ
ਹੁਣ ਤਾਂ ਸਾਊਥ ਵਾਲੇ ਵੀ ਜੇ ਐਂ ਕਰਨ ਲੱਗੇ ਤਾਂ ਪੂਰਾ ਦੇਸ਼ ਹੀ ਬਦਨਾਮ ਹੋ ਜੂ ਇਸ ਗੱਲ ਨਾਲ।
ਹੂੰ ਹੂੰ ਬਿਲਕੁਲ ਜੀ ਬਿਲਕੁਲ। ਤੁਸੀਂ ਵੇਖੋ ਪ੍ਰੋਪਰ ਆਰਟੀਕਲ ਸਾਰੇ ਵਰਲਡ 'ਚ ਗਿਆ ਉਹ ਆਰਟੀਕਲ, ਜਿਹੜਾ ਕੋਈ ਛੋਟਾ ਆਰਟੀਕਲ ਨਹੀਂ ਭਾਜੀ, ਥਾਊਜ਼ੈਂਡਸ ਆਫ ਐਡਮਿਸ਼ਨ ਤੁਸੀਂ ਨੈਸ਼ਨੈਲਿਟੀ ਚੇਂਜ ਕਰਕੇ ਲਾਤੀ। ਮਤਲਬ ਦਸਵੀਂ ਬਾਰ੍ਹਵੀਂ ਤਾਂ ਇੱਕ ਸਾਈਡ 'ਤੇ ਰਹਿ ਗਿਆ, ਆਇਲਸ ਇੱਕ ਸਾਈਡ 'ਤੇ ਰਹਿ ਗਿਆ, ਫੰਡ ਤਾਂ ਫਿਰ ਛੋਟੀ ਚੀਜ਼ ਹੋ ਗਈ ਉਹਨਾਂ ਲਈ।
ਹੂੰ
ਉਹਨਾਂ ਦਾ ਪਾਸਪੋਰਟ ਹੀ ਚੇਂਜ ਕਰਤਾ, ਉਹ ਵੀ ਇੱਕ ਦੋ ਦਾ ਨਹੀਂ ਕੀਤਾ, ਹਜ਼ਾਰਾਂ ਚੇਂਜ ਕਰਤਾ। ਅਤੇ ਇਸ ਕਰਕੇ ਆਪਣਾ ਇੰਡੀਅਨ ਬਦਨਾਮ ਤਾਂ ਹੀ ਹੈ, ਲੇਕਿਨ ਫਿਰ ਵੀ ਵੇਖੋ ਆਸਟ੍ਰੇਲੀਆ ਦਾ ਦਿਲ ਵੱਡਾ ਹੈ, ਉਹਨਾਂ ਨੇ ਇੰਡੀਆ ਨੂੰ ਫਿਰ ਲੈਵਲ ਟੂ 'ਚ ਰੱਖਿਆ, ਕਿਉਂਕਿ ਪੋਲੀਟੀਕਲ ਗੇਮ ਹੈ। ਸ਼ਾਇਦ ਉਹਨਾਂ ਨੇ ਚਾਈਨਾ ਤੋਂ ਬੱਚੇ ਜ਼ਿਆਦਾ ਨਹੀਂ ਲੈਣੇ, ਚਾਈਨਾ ਨੂੰ ਉਹਨਾਂ ਨੇ ਲੈਵਲ ਵਨ ਤੋਂ ਟੂ 'ਚ ਕਰਤਾ, ਇੰਡੀਆ ਨੂੰ ਉਹਨਾਂ ਨੇ ਥ੍ਰੀ ਤੋਂ ਟੂ 'ਚ ਕਰਤਾ। ਪਾਕਿਸਤਾਨ ਥ੍ਰੀ 'ਚ ਹੈ, ਇੰਡੀਆ ਨੂੰ ਉਹਨਾਂ ਨੇ ਟੂ 'ਚ ਕਰਤਾ। ਇੰਡੀਅਨ ਸਟੂਡੈਂਟਸ ਉਹ ਲੈਣਾ ਚਾਹੁੰਦੇ ਆ ਉੱਥੇ, ਕਿਉਂਕਿ ਜਿਹੜੀ ਟੋਪ ਦੀ ਜੋਬਸ 'ਤੇ ਆਪਣੇ ਇੰਡੀਅਨਸ ਬੈਠੇ ਆ। ਬਟ ਜੇ ਆਪਾਂ ਸਹੀ ਤਰੀਕੇ ਨਾਲ ਜਾਈਏ ਤਾਂ ਆਸਟ੍ਰੇਲੀਆ welcome ਕਰਦਾ ਆਪਣੇ ਇੰਡੀਅਨ ਸਟੂਡੈਂਟਸ ਦਾ।
ਮੈਂ ਚਾਹੁੰਦਾ ਕਿ ਤੁਸੀਂ ਇੱਕ ਵਾਰ ਫਿਰ ਤੋਂ ਸਾਰਾ ਕ੍ਰਾਈਟੀਰੀਆ ਔਰ ਕੀ ਐਲੀਜੀਬਿਲਿਟੀ ਹੈ ਐਕਸਪਲੇਨ ਕਰ ਦਿਓ।
ਹਾਂਜੀ, ਮੈਂ ਸਿੰਪਲੀ ਇਹੀ ਕਹੂੰਗਾ, ਜਿਹੜੇ ਬੱਚੇ ਯੂਨੀਵਰਸਿਟੀ ਜਾਣਾ ਚਾਹੁੰਦੇ ਆ, ਦੋ ਹਜ਼ਾਰ ਪੱਚੀ ਪਾਸ ਆਊਟ ਹੈ, ਉਹਨਾਂ ਦੇ ਇੰਗਲਿਸ਼ ਦੇ ਵਿੱਚੋਂ ਕੋਈ ਮੈਟਰ ਮੈਟ ਨਹੀਂ ਮਾਰਕਸ ਮੈਟਰ ਕਰਦੇ, ਮੇਨ ਆਇਲਸ ਤੁਹਾਡਾ ਚਾਹੀਦਾ। ਆਇਲਸ ਤੁਹਾਡੇ ਸਿਕਸ ਈਚ ਹੈ, ਪੀ ਟੀ ਫਿਫਟੀ ਈਚ ਹੈ, ਸਟੇਟ ਬੋਰਡ ਸੱਤਰ ਪਰਸੈਂਟ ਚਾਹੀਦੀ ਹੈ, ਸੀ ਬੀ ਐਸ ਈ ਪੈਂਹਠ ਪਰਸੈਂਟ ਚਾਹੀਦੀ ਹੈ। ਜੇਕਰ ਤੁਸੀਂ ਗ੍ਰੈਜੂਏਸ਼ਨ ਤੋਂ ਬਾਅਦ ਜਾਣਾ ਤਾਂ ਸੱਤ ਅੱਠ ਸਾਲ ਦਾ ਗੈਪ ਚੱਲੂਗਾ। ਜੇ ਤੁਸੀਂ ਸਪਾਊਸ ਵੀਜ਼ੇ ਲਈ ਜਾਣਾ ਤਾਂ ਦੋ ਹਜ਼ਾਰ ਬਾਈ, ਤੇਈ, ਚੌਵੀ, ਪੱਚੀ ਪਾਸ ਆਊਟ ਜਾ ਸਕਦੇ ਆ। ਸਪਾਊਸ ਲਈ ਤੁਹਾਡੀ ਸਾਢੇ ਛੇ ਨੋਟ ਛੇ, P T fifty eight not fifty eligibility ਹੈ। ਕੋਈ ਸਿੰਗਲ ਪੈਸਾ ਅਸੀਂ ਪਹਿਲਾਂ ਨਹੀਂ ਲਵਾਂਗੇ, ਕੋਈ ਅੰਬੈਸੀ ਫੀਸ ਨਹੀਂ, ਕੋਈ ਮੈਡੀਕਲ ਦਾ ਖਰਚਾ ਨਹੀਂ, ਕੋਈ ਤੁਹਾਡੀ ਟਿਊਸ਼ਨ ਫੀਸ ਨਹੀਂ, ਕੋਈ ਤੁਹਾਡੇ ਇੰਸ਼ੋਰੈਂਸ ਦਾ ਖਰਚਾ ਨਹੀਂ, ਅਤੇ ਦਾਖਲਾ ਵੀ ਟੋਪ ਦੇ ਯੂਨੀਵਰਸਿਟੀਆਂ ਕਰਾਵਾਂਗੇ, ਕੋਈ ਮਤਲਬ ਹਲਕੇ ਕਾਲਜ ਬੱਚੇ ਦਾ ਦਾਖਲਾ ਨਹੀਂ ਕਰਾਵਾਂਗੇ। ਜਿੱਥੇ ਮਤਲਬ ਬੱਚੇ ਦੇ ਜੈਨੂਅਨ ਅਸੀਂ ਫੀਸ ਭਰਾਂਗੇ, ਉਹਨਾਂ ਦੀ ਰਸੀਦ ਦੇਵਾਂਗੇ, ਜੈਨੂਅਨ ਫੰਡ ਰੱਖਾਂਗੇ, ਉਹਨਾਂ ਦਾ ਨਾਲ ਪ੍ਰੂਫ ਦੇਵਾਂਗੇ। ਮਤਲਬ ਹਰ ਚੀਜ਼ ਓਪਨ ਹੋਏਗੀ, ਬੱਚਾ ਆਪਣੇ ਫੰਡ ਚੈੱਕ ਕਰ ਸਕਦਾ, ਉਹ ਆਪਣੀ ਟਿਊਸ਼ਨ ਫੀਸ ਦੀ ਰਸੀਦ ਲੈ ਸਕਦਾ, ਆਪਣੀ ਇੰਸ਼ੋਰੈਂਸ ਦੀ ਰਸੀਦ ਲੈ ਸਕਦਾ। ਜਦੋਂ ਵੀਜ਼ਾ ਆਏਗਾ ਬੱਚੇ ਦਾ, ਉਸ ਤੋਂ ਬਾਅਦ ਹੀ ਸਾਰੇ ਪੈਸੇ ਲਵਾਂਗੇ।
ਵੀਜ਼ਾ ਆਉਣ ਦੀ ਪ੍ਰੋਬੇਬਿਲਿਟੀ ਕਿੰਨੀ ਕੁ ਹੈ?
ਇਸ ਟਾਈਮ ਲੈਵਲ ਟੂ ਦੇ ਵਿੱਚ ਪਚਾਨਵੇਂ ਤੋਂ ਨੜਿਨਵੇਂ ਪਰਸੈਂਟ ਚਾਂਸ ਹੈ। ਅਸੀਂ ਜਿਹੜੇ ਮਤਲਬ ਆਪਾਂ ਇਹਨੂੰ ਲਗਭਗ ਨੜਿਨਵੇਂ ਤੋਂ ਸੌ ਪਰਸੈਂਟ ਮੰਨ ਕੇ ਚੱਲ ਸਕਦੇ ਹਾਂ।
ਔਰ ਯੂਕੇ ਦੀ ਕੀ ਐਲੀਜੀਬਿਲਿਟੀ ਹੈ?
ਯੂਕੇ ਦੀ ਐਲੀਜੀਬਿਲਟੀ ਜਿਹੜੀ ਬੱਚੇ ਦੀ ਹੈ ਜੀ, ਪਲੱਸ ਟੂ ਜਿਹੜਾ ਬੱਚਾ ਹੈ ਚੌਵੀ ਪੱਚੀ ਪਾਸ ਆਊਟ ਜਾ ਸਕਦਾ। ਉਹਦੇ ਲਈ ਬੱਚੇ ਦੇ ਓਵਰਆਲ ਇੰਗਲਿਸ਼ ਉਹ ਸੱਠ ਪਰਸੈਂਟ ਚਾਹੀਦੇ ਆ, ਵਿਦਆਊਟ ਆਇਲਸ ਬੱਚਾ ਜਾ ਸਕਦਾ। ਜੇ ਗ੍ਰੈਜੂਏਸ਼ਨ ਕੀਤੀ ਹੈ ਤਾਂ ਸੱਤ ਤੋਂ ਅੱਠ ਸਾਲ ਦਾ ਬੱਚੇ ਦਾ ਗੈਪ ਅਸੈਪਟਡ ਹੈ, ਤੇ ਉਹਦੇ 'ਚ ਵੀ ਬੱਚੇ ਦੇ ਇੰਗਲਿਸ਼ੋਂ ਪਲੱਸ ਟੂ ਦੇ ਵਿੱਚੋਂ ਸੱਠ ਮਾਰਕਸ ਚਾਹੀਦੇ ਆ, ਉਹ ਵੀ ਬੱਚਾ ਵਿਦਆਊਟ ਆਇਲਸ ਜਾ ਸਕਦਾ। ਉਹਦੇ ਵੀ ਐਮਬੈਸੀ ਫੀਸ, ਮੈਡੀਕਲ ਸਾਰੇ ਖਰਚੇ, tuition fees after visa charge ਕਰਾਂਗੇ।
ਔਰ ਤੁਸੀਂ ਕਹਿ ਰਹੇ ਹੋ ਕਿ ਆਸਟ੍ਰੇਲੀਆ ਦੀ ਐਮਬੈਸੀ ਫੀਸ ਹੁਣ ਤਕਰੀਬਨ ਇੱਕ ਲੱਖ ਰੁਪਇਆ ਹੈ, ਸਵਾ ਲੱਖ ਰੁਪਇਆ ਐਮਬੈਸੀ ਫੀਸ ਹੈ,
ਇੱਕ ਲੱਖ ਪੱਚੀ ਹਜ਼ਾਰ ਦੇ ਕਰੀਬ ਹੈ ਜੀ ਐਮਬੈਸੀ ਫੀਸ ਹੈ ਜੀ। ਜਦੋਂ ਅਸੀਂ ਮੱਕੜ ਸਾਹਿਬ ਕੰਮ ਕਰਦੇ ਸੀ ਤੀਹ ਪੈਂਤੀ ਹਜ਼ਾਰ ਹੁੰਦੀ ਸੀ ਪਿਛਲੇ ਸੱਤ ਅੱਠ ਸਾਲ ਦੇ ਵਿੱਚ, ਅੱਜ ਇੱਕ ਲੱਖ ਪੈਂਤੀ ਹਜ਼ਾਰ ਰੁਪਏ, ਪੱਚੀ ਹਜ਼ਾਰ ਰੁਪਏ ਹੋ ਚੁੱਕੀ ਹੈ।
ਉਹ ਤੁਸੀਂ ਭਰੋਗੇ।
ਬਿਲਕੁਲ ਜੀ।
ਜੇ ਵੀਜ਼ਾ ਨਹੀਂ ਆਉਂਦਾ ਤਾਂ ਤੁਹਾਡਾ ਲਾਸ ਹੈ,
ਤਾਂ ਸਾਡਾ ਲੋਸ ਹੈ, ਬੱਚੇ ਤੋਂ ਕੁਛ ਵੀ ਨਹੀਂ ਲੈਣਾ,
ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲਓਗੇ।
ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲਵਾਂਗੇ, ਕਿਉਂਕਿ ਇਹ ਬੱਚੇ ਯੂਕੇ ਦੇ ਵੀ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ, ਕੋਈ ਸਿੰਗਲ ਪੈਸਾ ਵੀ ਸਮਾਰਟ ਸਟੱਡੀ ਤੁਸੀਂ ਆਉਣਾ, ਕੋਈ ਸਿੰਗਲ ਪੈਸਾ ਵੀ ਅਸੀਂ ਤੁਹਾਡੇ ਤੋਂ ਪਹਿਲਾਂ ਨਹੀਂ ਲੈਣਾ, ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲਵਾਂਗੇ।
ਯੂਕੇ ਦੇ ਵੀ ਤੁਹਾਡੇ ਨਾਲ ਸੰਪਰਕ ਕਿਵੇਂ ਕੀਤਾ ਜਾ ਸਕਦਾ?
ਸਾਡੇ ਮਤਲਬ ਤਿੰਨ ਦਫ਼ਤਰ ਹੈ ਜੀ ਪੰਜਾਬ ਦੇ ਵਿੱਚ, ਤੁਸੀਂ ਲੁਧਿਆਣਾ, ਅੰਮ੍ਰਿਤਸਰ, ਪਟਿਆਲਾ ਕਿਤੇ ਵੀ ਆ ਸਕਦੇ ਹੋ। ਅਤੇ ਉਸ ਤੋਂ ਇਲਾਵਾ ਸਾਡਾ ਨੀਚੇ ਨੰਬਰ ਦਿੱਤਾ seven three eight seven five seven three eight seven five, ਉੱਥੇ ਸੰਪਰਕ ਕਰ ਸਕਦੇ ਹੋ, ਸਾਡੀ ਟੀਮ ਉੱਥੇ ਅਵੇਲੇਬਲ ਹੈ। ਤੁਸੀਂ ਮੈਨੂੰ ਮਿਲਣਾ, ਮੈਂ ਲੁਧਿਆਣੇ ਡੇਲੀ ਅਵੇਲੇਬਲ ਹੁੰਦਾ, ਮੰਡੇ ਟੂ ਫਰਾਈਡੇ ਤੁਸੀਂ ਮੈਨੂੰ ਉੱਥੇ ਮਿਲ ਸਕਦੇ ਹੋ।
ਜਿਨ੍ਹਾਂ ਦੇ ਵੀਜ਼ੇ ਨਹੀਂ ਆਉਂਦੇ ਭਾਜੀ, ਜਾਂ ਜਿਹੜੇ ਏਜੰਟ ਵੀ ਰਿਫਿਊਜ਼, ਮੇਜਰ ਗਲਤੀ ਮੈਂ ਜਾਣਨਾ ਚਾਹੁੰਦਾ, ਇੱਕ ਦੋ ਪੁਆਇੰਟ ਦੱਸੋ, ਮੇਜਰ ਗਲਤੀ ਕਾਮਨਲੀ ਕੀ ਕੀਤੀ ਜਾ ਰਹੀ ਹੈ?
ਹੂੰ ਵੇਖੋ, ਜਿਹੜਾ ਮੇਨ ਤਾਂ ਜੀ ਏਜੰਟ ਦਾ ਐਕਸਪੀਰੀਅੰਸ ਕੰਮ ਕਰਦਾ, ਜਿਵੇਂ ਤੁਸੀਂ ਬਿਲਕੁਲ ਸਹੀ ਗੱਲ ਕਹੀ ਹੈ। ਮੇ ਮੇਨ ਗਲਤੀ ਕੀ ਹੈ? ਮੇਨ ਗਲਤੀ ਫੰਡ ਦੀ ਹੈ ਜੀ। ਆਪਾਂ ਫੰਡ ਫੇਕ ਫੰਡ ਲਗਾ ਦਿੰਦੇ ਹਾਂ, ਜਿਹੜਾ ਪਹਿਲਾਂ ਸਭ ਤੋਂ ਵੱਡਾ ਰੀਜ਼ਨ ਹੈ। ਆਪਾਂ ਬੱਚਿਆਂ ਦੇ ਫੰਡ ਸਹੀ ਨਹੀਂ ਲਗਾਉਂਦੇ, ਉਹਦੇ ਕਰਕੇ ਰਿਫਿਊਜ਼ ਹੋ ਜਾਂਦਾ। ਇਨਕਮ, ਬੱਚਿਆਂ ਦੇ I T R, ਉਹਨਾਂ ਦੀ ਫੈਮਿਲੀ ਦੀ ਇਨਕਮ ਪੰਦਰਾਂ ਲੱਖ ਦੇ ਕਰੀਬ ਚਾਹੀਦੀ ਹੈ ਆਪਾਂ ਨੂੰ। ਫੈਮਿਲੀ ਦੇ ਮਦਰ, ਫਾਦਰ ਅਤੇ ਥਰਡ ਮੈਂਬਰ ਇਨਕਲੂਡ ਕਰਕੇ ਪੰਦਰਾਂ ਲੱਖ ਦੀ ਫੈਮਿਲੀ ਦੀ ਇਨਕਮ ਚਾਹੀਦੀ ਹੈ। ਤੀਸਰਾ, ਆਪਣੇ ਕਾਲਜ ਯੂਨੀਵਰਸਿਟੀ ਵਿੱਚ ਦਾਖਲਾ, ਕਿਉਂਕਿ ਇਸ ਟਾਈਮ ਕੀ ਚੱਲ ਰਿਹਾ, ਲੋਕੀ ਦੇਖੋ ਦਿਖਾਈ ਆਫਟਰ ਵੀਜ਼ਾ ਸ਼ੁਰੂ ਕਰ ਦਿੰਦੇ ਆ, ਬੱਚਿਆਂ ਨੂੰ ਐਡਮਿਸ਼ਨ ਕਰਾ ਦਿੰਦੇ ਆ ਵੋਕੇਸ਼ਨਲ ਕਾਲਜ, ਜਿਹੜੀ ਆਪਾਂ ਹੁਣ ਤੁਸੀਂ ਥੋੜ੍ਹੀ ਦੇਰ ਪਹਿਲਾਂ ਗੱਲ ਕੀਤੀ ਸੀ ਦੋ ਕਮਰੇ ਵਾਲੇ ਕਾਲਜਾਂ ਦੇ ਵਿੱਚ। ਆਪਾਂ ਬੱਚੇ ਨੂੰ ਵਧੀਆ ਥਾਂ 'ਤੇ ਐਡਮਿਸ਼ਨ ਕਰਾਵਾਂਗੇ ਜਿਹਦੇ 'ਚ ਐਕਚੁਅਲ 'ਚ ਅੱਠ ਤੋਂ ਦਸ ਲੱਖ ਰੁਪਏ ਪਹਿਲਾਂ ਜਾਂਦਾ ਹੈ। ਅਤੇ ਮੇਨ ਰੀਜ਼ਨ ਹੈ ਕਿ ਆਪਾਂ ਨੂੰ ਹਲਕੇ ਕਾਲਜ ਦਾਖਲਾ ਕਰਾ ਦਿੰਦੇ ਹਾਂ, ਫੇਕ ਫੰਡ ਲਗਵਾ ਦਿੰਦੇ ਹਾਂ, ਬੱਚੇ ਦੀ ਫੈਮਿਲੀ ਇਨਕਮ ਘੱਟ ਦਿਖਾਉਂਦੇ ਹਾਂ। ਚੌਥਾ, ਬੱਚੇ ਦਾ ਕਵਰਿੰਗ ਲੈਟਰ, ਉਹਨਾਂ ਦਾ S O P, statement of purpose. ਉਹ ਸਾਰਿਆਂ ਨੇ ਏਜੰਟਾਂ ਨੇ ਮੋਸਟਲੀ ਨੇ ਇੱਕ ਇੱਕ ਦੋ ਦੋ ਇੰਪਲਾਈ ਰੱਖੇ ਹੁੰਦੇ ਆ, ਸਾਰਿਆਂ ਦਾ ਕਾਪੀ ਪੇਸਟ, ਚੈਟ ਜੀ ਟੀ ਪੀ ਆ ਗਿਆ, ਉੱਥੋਂ ਕਾਪੀ ਪੇਸਟ ਕੀਤਾ, ਸਾਰਾ ਪੇਸਟ ਕਰਤਾ। ਉਹ ਚਾਹੁੰਦੇ ਆ ਕਿ ਸਾਨੂੰ ਪ੍ਰੋਪਰ ਹਰ ਬੱਚਾ ਆਪਣੇ ਬਾਰੇ ਆਪ ਲਿਖੇ, ਆਪਣੇ ਬਾਰੇ ਦੱਸੇ, ਮੈਂ ਆਸਟ੍ਰੇਲੀਆ ਕਿਉਂ ਆਉਣਾ ਚਾਹੁੰਦਾ, ਮੈਂ ਆਪਣੀ ਪੜ੍ਹਾਈ ਕਿਉਂ ਕੀਤੀ ਹੈ। ਉਹਨਾਂ ਕੋਲ ਸੋਫਟਵੇਅਰ ਬਹੁਤ ਵਧੀਆ, ਉਹਦੇ 'ਚ ਪਾਉਂਦੇ ਆ, ਉੱਥੋਂ ਪਤਾ ਲੱਗ ਜਾਂਦਾ ਪਲੈਗਰਿਜ਼ਮ ਕਾਪੀ ਪੇਸਟ ਕੀਤਾ ਹੋਇਆ, ਅਤੇ ਉਹਦੇ ਕਰਕੇ ਬੱਚਿਆਂ ਦੇ ਵੀਜ਼ਾਸ ਰਿਫਿਊਜ਼ ਹੁੰਦੇ ਆ। ਮੇਨ ਇਹੀ ਚਾਰ ਪੰਜ ਪੁਆਇੰਟ ਹੈ। ਜੇਕਰ ਏਜੰਟ ਨੂੰ ਹੀ ਪਤਾ, ਜਿੰਨੇ ਕੰਮ ਜ਼ਿਆਦਾ ਕੀਤਾ, ਜਿੰਨੇ ਵੀਜ਼ਾ ਲਿੱਤੇ ਹੈ, ਜਿਹਦੇ ਕੋਲ ਵਧੀਆ ਟੀਮ ਹੈ, ਉਹੀ ਇਹ ਸਾਰੀ ਚੀਜ਼ਾਂ ਧਿਆਨ ਰੱਖਦਾ। ਜਿੰਨੇ ਸੀਜ਼ਨ ਆਇਆ ਜੀ, ਇੰਡੀਆ ਲੈਵਲ ਟੂ 'ਚ ਆ ਗਿਆ, ਦਫ਼ਤਰ ਖੋਲ੍ਹ ਲਓ, ਕੰਮ ਕਰ ਲਓ, ਪਿੱਛੇ ਇੱਕ ਬੰਦਾ ਬੈਠਾ ਵੀਹ ਕੇਸ ਫੜ ਲਏ, ਕਦੀ ਇਹਨੂੰ ਕੰਮ ਫੜਾਤਾ, ਕਦੀ ਉਹਨੂੰ ਫੜਾਤਾ, ਆਪ ਨੂੰ ਕੁਛ ਆਉਂਦਾ ਨਹੀਂ।
ਹੂੰ
ਸਾਡੇ ਕੋਲ ਸੌ ਤੋਂ ਪਲੱਸ ਮੈਂਬਰ ਜੋਬ ਕਰਦੇ ਆ ਜੀ, ਹੰਡਰਡ ਪਲੱਸ ਸਾਡੇ ਕੋਲ ਟੀਮ ਹੈ, ਅਤੇ ਸਾਰਿਆਂ ਨੂੰ ਤਜਰਬਾ ਅੱਠ ਤੋਂ ਦਸ ਸਾਲ ਦਾ ਘੱਟੋ ਘੱਟ ਹੈਗਾ।
ਤੁਹਾਨੂੰ ਆਪ ਨੂੰ ਅਠਾਰਾਂ ਸਾਲ ਦਾ ਤਜਰਬਾ ਹੈ।
ਮੈਨੂੰ ਅਠਾਰਾਂ ਸਾਲ ਦਾ ਤਜਰਬਾ ਜੀ, ਮੈਂ ਦੋ ਹਜ਼ਾਰ ਸੱਤ ਤੋਂ ਕੰਮ ਕਰ ਰਿਹਾ ਇਸ ਫੀਲਡ ਦੇ ਵਿੱਚ।
ਬਹੁਤ ਧੰਨਵਾਦ ਕਾਲੜਾ ਸਾਹਿਬ, ਔਰ ਅਸੀਂ ਉਮੀਦ ਕਰਦੇ ਹਾਂ ਕਿ ਲੋਕਾਂ ਨੂੰ ਰਾਈਟ ਡਾਇਰੈਕਸ਼ਨ ਮਿਲੇ, ਰਾਈਟ ਕੰਸਲਟੇਸ਼ਨ ਮਿਲੇ, ਔਰ ਤੁਹਾਨੂੰ ਉਹ ਮਿਲ ਸਕਦੇ ਲੁਧਿਆਣੇ, ਤੁਸੀਂ ਉੱਥੇ ਮਿਲਦੇ।
ਹਾਂਜੀ, ਮੈਂ ਮੋਸਟਲੀ ਲੁਧਿਆਣੇ ਹੁੰਦਾ, ਮੰਡੇ ਟੂ ਫਰਾਈਡੇ ਮੈਨੂੰ ਆ ਕੇ ਮਿਲ ਸਕਦੇ।
ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।